ਜਗਤ ਸੇਵਕ ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਮੋਗਾ ਜ਼ਿਲ੍ਹੇ ਦੇ ਕਸਬਾ Baghapurana ਦੇ ਵਿੱਚ ਦੇ ਜੰਮਪਲ ਅਮਨ ਬਰਾੜ ਜੀ, ਜੋ ਕਿ ਬਤੌਰ ਨਿਰਦੇਸ਼ਕ Punjabi ਫਿਲਮਾਂ ਦੇ ਵਿੱਚ ਆ ਰਹੇ ਹਨ, ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਆਓ ਤੁਹਾਨੂੰ ਰੂਬਰੂ ਕਰਾਉਂਦੇ ਹਾਂ ਅਮਨ ਬਰਾੜ ਜੀ ਉਹਨਾਂ ਨਾਲ।
ਚਲੋ।
ਸਤਿ ਸ਼੍ਰੀ ਅਕਾਲ ਜੀ। ਜਗਤ ਸੇਵਕ ਦੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅਮਨ ਬਰਾੜ ਜੀ, ਤੁਹਾਡੀ ਫਿਲਮ ਲਾਈਨ ਦੇ ਵਿੱਚ ਆਉਣ ਦਾ ਕੀ ਕਾਰਨ ਬਣਿਆ ਤੇ ਕਿੱਥੋਂ ਤੁਹਾਨੂੰ ਜਿਹੜਾ ਇਹ ਸ਼ੌਂਕ ਸਾਹਮਣੇ ਆਇਆ?
ਸਭ ਤੋਂ ਪਹਿਲਾਂ ਤਾਂ ਮੈਂ ਇੱਥੇ ਜਲੰਧਰ BFA ਕਰਦਾ ਸੀਗਾ। ਆਰਟ ਦੇ ਨਾਲ ਰਿਲੇਟਡ ਲਾਈਨ ਸੀਗੀ ਇਹ, ਸਕੈਚਿੰਗ, ਡਰਾਇੰਗ ਵਗੈਰਾ ਇਸ ਦੇ ਵਿੱਚ ਸਾਰੀ ਹੁੰਦੀ ਸੀ। ਐਡਵਰਟਾਈਜ਼ਮੈਂਟ ਸਾਡਾ ਮੇਨ ਉਹਦੇ ਵਿੱਚ ਸੀਗਾ ਪਰਪਸ। ਤਾਂ ਸਾਨੂੰ ਫੋਟੋਗ੍ਰਾਫੀ ਉਦੋਂ ਸਿਖਾਈ ਗਈ, ਤਾਂ ਫੋਟੋਗ੍ਰਾਫੀ ਸਿੱਖਦੇ ਸਿੱਖਦੇ ਹੋਰ ਬਹੁਤ ਕੁਝ ਚੀਜ਼ਾਂ ਸਿੱਖੀਆਂ ਆਰਟ ਦੇ ਨਾਲ। ਤਾਂ ਕਰਦੇ ਕਰਦੇ ਸਾਨੂੰ ਅਖੀਰ 'ਤੇ ਜਾ ਕੇ ਜਦੋਂ ਸਾਡੀ ਸਟੱਡੀ ਖਤਮ ਹੋ ਰਹੀ ਸੀ ਤਾਂ ਸਾਨੂੰ ਸ਼ਾਰਟ ਫਿਲਮ ਬਣਾਉਣ ਨੂੰ ਦਿੱਤੀ ਗਈ। ਤਾਂ ਉਹ ਸ਼ਾਰਟ ਫਿਲਮ ਜਦੋਂ ਅਸੀਂ ਸਟਿਲ ਫੋਟੋਗ੍ਰਾਫੀ ਤੋਂ ਵੀਡੀਓ ਦੇ ਵਿੱਚ ਮੋਸ਼ਨ ਪਿਕਚਰ 'ਚ ਆਏ ਤਾਂ ਇੱਕ ਬਹੁਤ ਚੀਜ਼ਾਂ ਨਵੀਆਂ ਸਿੱਖਣ ਨੂੰ ਮਿਲੀਆਂ ਅਤੇ ਦੇਖਿਆ ਕਿ ਇਹਦੇ ਵਿੱਚ ਅੱਗੇ ਸ਼ਾਇਦ ਹੋਰ ਬਹੁਤ ਕੁਛ ਹੈ। ਤਾਂ ਉੱਥੋਂ ਸਾਨੂੰ ਇਹ ਸ਼ੌਂਕ ਪਿਆ ਕਿ ਜਾਣੀਏ ਕੀ ਹੈ। ਤਾਂ ਉਸ ਸ਼ਾਰਟ ਫਿਲਮ ਤੋਂ ਅੱਗੇ ਅਸੀਂ ਹੋਰ ਬਹੁਤ ਸ਼ਾਰਟ ਫਿਲਮਾਂ ਬਣਾਉਂਦੇ ਗਏ। ਤਾਂ ਉਸ ਤੋਂ ਅੱਗੇ ਅਸੀਂ ਸਾਰਿਆਂ ਨੇ, ਕੁਛ ਫਰੈਂਡਸ ਸੀਗੇ ਸੀ, ਸਾਰਿਆਂ ਨੇ ਮਿਲ ਕੇ ਇਹ ਪਲਾਨ ਕੀਤਾ ਕਿ ਇਸ ਨੂੰ ਅੱਗੇ ਜਾਣਿਆ ਜਾਵੇ ਅਤੇ ਫਿਰ ਅਸੀਂ ਅੱਗੇ ਇਸ ਦੇ ਲਈ ਬੰਬੇ ਜਾਣ ਦੀ ਤਿਆਰੀ ਸ਼ੁਰੂ ਕੀਤੀ। ਤਾਂ ਫਿਰ ਉੱਥੇ ਜਾ ਕੇ ਅਸੀਂ ਫਿਲਮ ਮੇਕਿੰਗ ਵੀ ਸਿੱਖੀ।
ਬਰਾੜ ਸਾਹਿਬ, ਜਦੋਂ ਤੁਸੀਂ ਇਹ ਸਾਰਾ ਫਿਲਮ ਲਾਈਨ ਦੇ ਵਿੱਚ ਜਾਣ ਦੀ ਮਨ ਬਣਾਇਆ, ਜਿਵੇਂ ਤੁਹਾਡੇ ਜਿਹੜੀ ਫੈਮਿਲੀ ਹੈਗੀ ਹੈ, ਸਰਦਾਰ Nar Singh Brar ਹੋਣੀ ਜਿਹੜੇ ਉਹ ਐਡਵੋਕੇਟ ਹੈਗੇ ਆ, ਮਤਲਬ ਉਹਨਾਂ ਨੇ ਐਡਵੋਕੇਟ ਬਣੇ, ਉਹ ਵਕੀਲ ਬਣੇ, ਤੇ ਉਸ ਤੋਂ ਬਾਅਦ 'ਚ ਉਹਨਾਂ ਨੇ ਐਜੂਕੇਸ਼ਨ ਵਾਲੀ ਸਾਈਡ ਤੇ ਆ ਕੇ ਉਹਨਾਂ ਨੇ ਆਪਣਾ ਸਕੂਲ ਚਲਾਇਆ।
ਜੀ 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 ਜੀ।
ਤੇ ਤੁਹਾਨੂੰ ਕਿਤੇ ਨਾ ਕਿਤੇ ਜਾ ਕੇ ਪਰਿਵਾਰ ਵੱਲੋਂ ਕੋਈ ਦਿੱਕਤ ਤਾਂ ਨਹੀਂ ਆਈ ਵੀ ਤੁਸੀਂ ਫਿਲਮ ਲਾਈਨ ਵੱਲ ਜਾ ਰਹੇ ਹੋ?
ਵੈਸੇ ਅਸਲ ਦੇ ਵਿੱਚ ਜਦੋਂ ਇਹ ਬਿਲਕੁਲ ਵੱਖਰੀ ਲਾਈਨ ਆ ਤਾਂ ਹਰ ਕੋਈ ਡਰਦਾ ਤਾਂ ਹੈ ਕਿ ਪਤਾ ਨਹੀਂ ਇਸ ਦੇ ਵਿੱਚ ਅੱਗੇ ਕੀ ਹੋਊਗਾ। ਕਿਸੇ ਨੂੰ ਨਹੀਂ ਪਤਾ, ਖਾਸ ਕਰ Punjab ਦੇ ਵਿੱਚ Baghapurana ਵਰਗੀ ਜਗ੍ਹਾ ਦੇ ਵਿੱਚ ਬਹੁਤ ਘੱਟ ਲੋਕ ਇਸ ਲਾਈਨ ਨਾਲ ਜੁੜੇ ਸੀ। ਪਹਿਲਾਂ ਵੀ ਬਹੁਤ ਲੋਕਾਂ ਨੇ ਕੋਸ਼ਿਸ਼ ਕੀਤੀ ਅਤੇ ਗਏ ਵੀ, ਅਤੇ ਪਰ ਫਿਰ ਵੀ ਜਦੋਂ ਉਹਨਾਂ ਨੇ ਮੇਰਾ ਕੁਛ ਕੰਮ ਦੇਖਿਆ, ਉਹਨਾਂ ਨੂੰ ਕੁਛ ਹੌਸਲਾ ਸੀ ਕਿ ਹਾਂ ਮੈਂ ਕੁਛ ਕਰ ਸਕਦਾ ਹਾਂ, ਤਾਂ ਉਹਨਾਂ ਨੇ ਮੇਰੇ 'ਤੇ ਭਰੋਸਾ ਰੱਖਿਆ।
ਤੇ ਨਹੀਂ ਮੈਨੂੰ ਇਸ ਲਈ ਇੰਨਾ ਰੁਕਿਆ।
ਇਸ ਦਾ ਮਤਲਬ ਵੀ ਜਿਹੜਾ ਤੁਹਾਡੇ ਫੈਮਿਲੀ ਵੱਲੋਂ ਜਿਹੜਾ ਤੁਹਾਨੂੰ ਪੂਰਾ ਸਪੋਰਟ ਮਿਲਿਆ, ਤੁਸੀਂ ਮਤਲਬ ਇਸ ਲਾਈਨ ਨੂੰ ਜਾ ਕੇ ਫਿਰ ਚੂਜ਼ ਕਰਕੇ ਫਿਰ ਉਸ ਡਾਇਰੈਕਸ਼ਨ ਲਈ ਤੁਸੀਂ ਪੜ੍ਹਾਈ ਦਾ ਜਿਹੜਾ ਉੱਥੇ ਜਾ ਕੇ ਐਡਮਿਸ਼ਨ ਲਈ ਬੰਬੇ ਦੇ ਵਿੱਚ ਤੇ ਉੱਥੇ ਜਦੋਂ ਬੰਬੇ ਤੁਸੀਂ ਗਏ, ਉੱਥੇ ਤੁਹਾਨੂੰ ਕਿੰਨੀਆਂ ਕੁ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ?
ਜੀ।
ਜਿਹੜੀ ਤੁਹਾਨੂੰ ਐਡਮਿਸ਼ਨ ਉਸ ਕਾਲਜ ਦੇ ਵਿੱਚ ਲੈਣ ਦੇ ਵਿੱਚ ਕੀ ਤੁਹਾਨੂੰ ਪਰੇਸ਼ਾਨੀਆਂ ਆਈਆਂ?
ਸ਼ੁਰੂਆਤੀ ਤੌਰ 'ਤੇ ਜਦੋਂ ਮੈਂ ਉਸ ਕਾਲਜ ਦੇ ਵਿੱਚ ਐਡਮਿਸ਼ਨ ਲੈਣ ਲਈ ਗਿਆ ਸੀਗਾ ਤਾਂ ਉੱਥੇ ਇੱਕ ਟੈਸਟ ਹੁੰਦਾ। ਟੈਸਟ ਦੇ ਵਿੱਚ ਪੂਰੇ ਭਾਰਤ ਤੋਂ ਸਟੂਡੈਂਟ ਜਾਂਦਾ ਅਤੇ ਉਸ ਏਜ ਦੇ ਵਿੱਚ ਸਾਨੂੰ ਇੰਨਾ ਕੁਛ ਨਹੀਂ ਪਤਾ ਸੀ, ਇੰਨੀ ਨੌਲੇਜ ਨਹੀਂ ਸੀ, ਫਿਲਮ ਮੇਕਿੰਗ ਬਾਰੇ ਕੁਛ ਨਹੀਂ ਪਤਾ ਸੀ। ਤਾਂ ਉਹਨਾਂ ਨੇ ਜਿੰਨੇ ਬੱਚਿਆਂ ਨੇ, ਜਿੰਨੇ ਵੀ ਸਟੂਡੈਂਟਸ ਨੇ ਹਿੱਸਾ ਲੈਣਾ ਚਾਹਿਆ, ਉਹਨਾਂ ਨੇ ਸਾਨੂੰ ਸਿਲੈਕਟ ਕੀਤਾ। ਤਾਂ ਪਹਿਲੇ 6 ਮਹੀਨੇ ਉਹਨਾਂ ਨੇ ਸਾਨੂੰ ਫਾਊਂਡੇਸ਼ਨ 'ਚ ਰੱਖਿਆ ਅਤੇ ਇਹ ਦੇਖਣਾ ਚਾਹਿਆ ਸਾਡਾ ਕੰਮ ਕੀ ਅਸੀਂ ਡਾਇਰੈਕਸ਼ਨ ਕਰਨ ਦੇ ਯੋਗ ਹੈ, ਜੇ ਨਹੀਂ ਤਾਂ ਕਿਹੜੇ ਹੋਰ ਫੀਲਡ 'ਚ ਅਸੀਂ ਜਾ ਸਕਦੇ ਹਾਂ। ਉਹ 6 ਮਹੀਨਿਆਂ ਬਾਅਦ ਉਹ ਡਿਸਾਈਡ ਕਰਕੇ ਸਾਨੂੰ ਦੱਸਣਗੇ। ਤਾਂ 6 ਮਹੀਨੇ ਅਸੀਂ ਕੰਮ ਕਰਦੇ ਰਹੇ ਡਾਇਰੈਕਸ਼ਨ ਦੇ ਉੱਤੇ। ਸਾਨੂੰ ਕੁਛ ਉਹਨਾਂ ਨੇ ਤਕਨੀਕਾਂ ਵੀ ਦੱਸੀਆਂ। ਤਾਂ ਸਾਰੇ ਸਟੂਡੈਂਟ, ਜਿੰਨਾ ਵੀ ਸਟੂਡੈਂਟ ਭਾਰਤ ਤੋਂ ਆਇਆ ਸੀ, ਉੱਥੇ ਕੰਮ ਕਰਦਾ ਰਿਹਾ ਅਤੇ ਜੋ ਲਾਸਟ ਦੇ ਉੱਤੇ ਚੈੱਕ ਕੀਤਾ ਗਿਆ ਤਾਂ ਮੇਰੀ ਮੂਵੀ ਨੂੰ ਬੈਸਟ ਮੂਵੀ ਚੁਣਿਆ ਗਿਆ। ਤਾਂ ਇੱਥੋਂ ਚਲੋ ਇੰਨਾ ਕਨਫਰਮ ਹੋ ਗਿਆ ਕਿ ਅਗਲੇ 1.5 ਸਾਲ ਮੈਨੂੰ ਡਾਇਰੈਕਸ਼ਨ ਉੱਥੇ ਜ਼ਰੂਰ ਸਿਖਾਈ ਜਾਊਗੀ। ਤਾਂ ਉਹ ਚਲੋ 6 ਮਹੀਨਿਆਂ ਦੇ ਵਿੱਚ ਅਸੀਂ ਜੋ ਸਿੱਖਦੇ ਗਏ, ਸਿੱਖਦੇ ਗਏ, ਤਾਂ ਉਹ ਸਿੱਖ ਕੇ ਹੀ ਅਖੀਰ ਦੇ ਵਿੱਚ ਜਦੋਂ ਮੇਰੀ ਫਿਲਮ ਚੁਣੀ ਗਈ ਤਾਂ ਮੈਨੂੰ ਡਾਇਰੈਕਸ਼ਨ ਕਰਨ ਦਾ ਅੱਗੇ ਮੌਕਾ ਮਿਲਿਆ ਗਿਆ। ਤਾਂ 1.5 ਸਾਲ ਅਸੀਂ ਫਿਰ ਅੱਗੇ ਡਾਇਰੈਕਸ਼ਨ ਹੀ ਸਿੱਖੀ।
ਬਰਾੜ ਸਾਹਿਬ, ਤੁਸੀਂ ਜਿਹੜੀ ਇਹ ਟ੍ਰੇਨਿੰਗ ਲਈ ਹੈਗੀ, ਕਿਹੜੇ ਡਾਇਰੈਕਟਰਾਂ ਦੇ ਅਧੀਨ ਤੁਸੀਂ ਸਾਰਾ ਕੁਝ ਜਾ ਕੇ ਸਿੱਖਿਆ ਹੈਗਾ ਤੇ ਇਹਦੇ ਬਾਰੇ ਥੋੜ੍ਹਾ ਜਿਹਾ ਦੱਸੋ ਜੀ।
ਜੀ ਸਰ। ਜੀ, Mumbai ਦੇ ਵਿੱਚ ਜੋ ਸਾਨੂੰ ਸਿਖਾ ਰਹੇ ਸੀ ਤਾਂ ਸੋਮਨਾਥ ਸੇਨ ਸ਼ਾਮਲ ਦਾ ਬੰਗਾਲੀ Director ਨੇ, ਪਰ Mumbai ਦੇ ਵਿੱਚ ਵੀ ਉਹਨਾਂ ਨੇ ਕੁਛ ਮੂਵੀਜ਼ ਕੀਤੀਆਂ ਹੈ, ਕਿਸੇ ਨੇ ਸਕਰੀਨ ਪਲੇ ਲਿਖਿਆ ਹੈ। ਸਕਰੀਨ ਰਾਈਟਰ ਨੇ ਬਹੁਤ ਵਧੀਆ ਹਿੰਦੀ ਮੂਵੀਜ਼ ਲੈਜੈਂਡ ਆਫ ਭਗਤ ਸਿੰਘ ਉਹਨਾਂ ਨੇ ਲਿਖੀ। ਉਹਨਾਂ ਨੇ ਕੁਛ ਸਾਨੂੰ ਦੱਸਿਆ ਕਿ ਕਹਾਣੀ ਕਿਵੇਂ ਲਿਖੀ ਦੀ ਆ। ਅਤੇ ਕੁਛ ਅਸੀਂ ਜਦੋਂ ਉੱਥੇ ਸਟੂਡੈਂਟ ਇਕੱਠੇ ਹੁੰਦੇ ਸੀਗੇ, ਇੱਕ ਮਾਹੌਲ ਹੁੰਦਾ ਸੀਗਾ, ਸਾਰੇ ਰਲ ਕੇ ਦੇਖਦੇ ਸੀ, ਸਲਾਹ ਕਰਦੇ ਸੀ ਮੂਵੀਜ਼ ਬਾਰੇ, ਗੱਲਾਂ ਬਾਤਾਂ ਕਰਦੇ ਸੀ ਵੀ ਕੀ ਹੋਣਾ ਚਾਹੀਦਾ। ਸਭ ਤੋਂ ਜ਼ਿਆਦਾ ਉੱਥੇ ਸਿੱਖਣ ਨੂੰ ਮਿਲਿਆ ਜਦੋਂ ਇੱਕ ਗਰੁੱਪ ਬੈਠਦਾ ਸੀ, ਇੱਕ ਮਾਹੌਲ ਬਣਦਾ ਸੀ, ਉਸ ਚੀਜ਼ ਨੇ ਸਭ ਤੋਂ ਜ਼ਿਆਦਾ ਸਿਖਾਇਆ। ਤਾਂ ਗਲਤੀਆਂ ਸੀ ਇੱਕ ਮਿਲ ਕੇ ਜਦੋਂ ਅਸੀਂ ਕੋਈ ਛੋਟੀ ਫਿਲਮ ਬਣਾਉਂਦੇ ਸੀ ਤਾਂ ਉਹਨਾਂ ਚੀਜ਼ਾਂ ਨੇ ਬਹੁਤ ਕੁਝ ਸਿਖਾਇਆ। ਉਸ ਤੋਂ ਬਾਅਦ ਉੱਥੇ ਸਾਨੂੰ ਕੁਛ ਫਿਲਮਾਂ ਜਿਵੇਂ ਪੇਇੰਗ ਗੈਸਟ ਹੋ ਗਈ, ਅਸਿਸਟ ਕਰਨ ਦਾ ਮੌਕਾ ਮਿਲਿਆ। ਫਿਰ ਮੈਂ ਉਸ ਤੋਂ ਬਾਅਦ Punjab ਆਇਆ। Punjab ਹਰਜੀਤ ਰਿੱਕੀ ਜੀ, ਉਹਨਾਂ ਨੂੰ ਅਸਿਸਟ ਕੀਤਾ ਕੁਛ ਮੂਵੀਜ਼, ਦੋ ਸ਼ਾਰਟ ਫਿਲਮ ਸੀ ਉਹਨਾਂ ਦੀਆਂ, ਛੋਟਾ ਘੱਲੂਘਾਰਾ, ਵੱਡਾ ਘੱਲੂਘਾਰਾ। ਉਸ ਤੋਂ ਬਾਅਦ ਉਹਨਾਂ ਨੇ ਬਣਾਈ ਸੀ ਸਿਰਫਿਰੇ, ਉਸ ਦੇ ਵਿੱਚ ਮੈਂ ਅਸਿਸਟ ਕੀਤਾ। ਉਸ ਮੂਵੀ ਤੋਂ ਬਾਅਦ ਫਿਰ ਸਾਨੂੰ ਮੌਕਾ ਮਿਲਿਆ ਕਿ ਅਸੀਂ ਆਪਣੀ ਖੁਦ ਦੀ ਫਿਲਮ ਇੱਕ ਸ਼ੁਰੂ ਕਰੀਏ, ਤਾਂ ਅਸੀਂ ਮਿਲ ਕੇ ਇੱਕ ਆਪਣੀ ਮੂਵੀ ਵੀ ਫਿਰ ਸਟਾਰਟ ਕੀਤੀ।
ਬਰਾੜ ਸਾਹਿਬ, ਜਿਵੇਂ ਤੁਸੀਂ ਦੱਸਿਆ ਹੈਗਾ ਵੀ ਵਧੀਆ ਵਧੀਆ ਜਿਹੜੇ ਉੱਥੋਂ ਦੇ ਤੁਹਾਡੇ ਸਿਖਾਉਣ ਵਾਲੇ Director ਕਹਿ ਸਕਦੇ ਹਾਂ ਕਿ ਜਿਨ੍ਹਾਂ ਜਾਣ ਤੋਂ ਤੁਸੀਂ ਕੰਮ ਵੀ ਕੀਤਾ, ਉੱਥੇ ਸਿੱਖਣ ਨੂੰ ਤੁਹਾਨੂੰ ਬੜਾ ਕੁਝ ਮਿਲਿਆ।
ਜੀ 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 ਹਾਂਜੀ।
ਫਿਰ ਤੁਸੀਂ ਜਿਹੜੀ Punjab ਵੱਲ ਨੂੰ ਆਏ ਵੀ ਤੁਸੀਂ ਜਿਹੜੀਆਂ ਆਪਣੀਆਂ ਦੋ ਮੂਵੀਆਂ ਸ਼ੁਰੂ ਕੀਤੀਆਂ, ਤੇ ਉਹ ਮੂਵੀਆਂ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਦਿਮਾਗ ਦੇ ਵਿੱਚ ਕੀ ਮਤਲਬ ਵਲਵਲੇ ਆਏ ਜਿਹੜੇ ਤੁਸੀਂ ਉਹਨਾਂ ਫਿਲਮਾਂ ਦੇ ਵਿੱਚ ਦੱਸਣਾ ਚਾਹੁੰਦੇ ਸੀਗੇ Punjab ਦੇ ਲੋਕਾਂ ਨੂੰ?
ਜੀ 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 ਜੀ
ਇਹਦੇ ਬਾਰੇ ਥੋੜ੍ਹਾ ਦੱਸੋ ਵੀ ਤੁਹਾਨੂੰ ਇਹ ਕੀ ਕਿਵੇਂ ਮਿਲਿਆ ਸਾਰਾ ਕੁਛ, ਜਿਹੜਾ ਵੀ ਤੁਸੀਂ ਉਹ Punjab ਦੇ ਮਾਹੌਲ ਨੂੰ, ਜਿਹੜਾ Punjab ਦੇ ਵਿੱਚ ਹੋ ਰਿਹਾ ਸਾਰਾ ਕੁਛ, ਕਿਵੇਂ ਲੈ ਕੇ ਆਏ?
ਜੀ। ਮੈਂ ਤੁਹਾਨੂੰ ਦੋਨੋਂ ਫਿਲਮਾਂ ਬਾਰੇ ਦੱਸਦਾ ਜੋ ਮੈਂ ਹੁਣੇ ਬਣਾਈਆਂ ਅਤੇ ਦੋਨੋਂ ਬਹੁਤ ਜਲਦ ਆਉਣ ਵਾਲੀਆਂ। ਪਹਿਲਾਂ ਜਦੋਂ ਅਸੀਂ ਸਿਰਫ ਅਸਿਸਟ ਕਰ ਰਹੇ ਸੀਗੇ ਤਾਂ ਉੱਥੇ ਸਾਡੇ ਹੀ ਕੁਛ ਅਸੀਂ ਮੁੰਡੇ ਸੀਗੇ ਜੋ ਅਸਿਸਟ ਕਰ ਰਹੇ ਸੀ, ਕੁਛ ਐਕਟ ਕਰ ਰਹੇ ਸੀ। ਤਾਂ ਅਸੀਂ ਮਿਲ ਕੇ ਸਲਾਹ ਬਣਾਈ ਕਿ ਕਿਉਂ ਨਾ ਇੱਕ ਆਪਣੀ ਫਿਲਮ ਸ਼ੁਰੂ ਕੀਤੀ ਜਾਵੇ, ਐਕਟਰ ਵੀ ਨੇ, ਤਾਂ ਮੈਨੂੰ ਜੇ ਡਾਇਰੈਕਸ਼ਨ ਆਉਂਦੀ ਆ ਤਾਂ ਕੈਮਰਾਮੈਨ, ਅਸੀਂ ਸਾਰਿਆਂ ਨੇ ਮਿਲ ਕੇ ਇੱਕ ਮੂਵੀ ਸ਼ੁਰੂ ਕੀਤੀ। ਉਸ ਵਕਤ 2012 ਦੀ ਗੱਲ ਆ, ਅਸੀਂ ਸਾਰੇ ਨਵੇਂ ਸੀ ਉਸ ਵਕਤ। ਤਾਂ ਅਸੀਂ ਮੂਵੀ ਸ਼ੁਰੂ ਕੀਤੀ, ਕਰਦੇ ਗਏ, ਪਰ ਫਿਰ ਚਲਦੇ ਚਲਦੇ ਕੁਛ ਮੂਵੀ ਨੂੰ ਹੋਰ ਪ੍ਰੋਬਲਮਸ ਵੀ ਆਈਆਂ। ਪ੍ਰੋਬਲਮ ਦਾ ਚੱਲਦੇ ਫਿਲਮ ਬਹੁਤ ਲੰਬੀ ਖਿੱਚੀ ਗਈ। ਤਾਂ ਉਹ ਕਹਾਣੀ ਸਾਡੀ ਮੇਨ ਸੀਗੀ ਕਿ ਅਸੀਂ Punjabi ਸਿਨੇਮਾ ਦੇ ਵਿੱਚ ਕੁਛ ਐਸਾ ਬਣਾਈਏ ਕਿ ਥੋੜ੍ਹਾ ਜਿਹਾ ਅਲੱਗ ਹੋਵੇ। ਉਸ ਵਕਤ ਕਾਮੇਡੀ ਦਾ ਦੌਰ ਸੀ ਜੋ ਬਹੁਤ ਲੰਬਾ ਸਮਾਂ ਚੱਲਿਆ Punjabi ਸਿਨੇਮਾ ਦੇ ਵਿੱਚ। ਤਾਂ ਅਸੀਂ ਸਾਡੇ ਇੱਕ ਸਾਥੀਆਂ ਦਾ ਕਹਿਣਾ ਸੀ ਅਸੀਂ ਹਾਲੀਵੁੱਡ ਵਰਗੀ ਮੂਵੀ ਬਣਾਉਣਾ ਚਾਹੁੰਦੇ ਹਾਂ। ਤਾਂ Punjabi ਸਿਨੇਮੇ 'ਚ ਹਾਲੀਵੁੱਡ ਵਰਗੀ ਮੂਵੀ ਤਾਂ ਆਪਾਂ ਹਜੇ ਨਹੀਂ ਬਣਾ ਸਕਦੇ, ਆਡੀਅੰਸ ਵੀ ਨਹੀਂ ਰੈਡੀ ਸੀ। ਪਰ ਅਸੀਂ ਕਨਸੈਪਟ ਇੱਕ ਉਹ ਲਿੱਤਾ ਜੋ ਕੁਛ ਅਲੱਗ ਹੋਵੇ। ਜਿਵੇਂ ਜੇਲ੍ਹ ਦੇ ਕੈਦੀ ਸੀਗੇ, ਉਹ ਜੇਲ੍ਹ ਤੋਂ ਬਾਹਰ ਆਉਂਦੇ ਆ, ਤਾਂ ਉਹਦਾ ਵਿੱਚ ਮੁੱਖ ਇਹ ਸੀ, ਜੇ ਅਸੀਂ ਉਹਦੇ ਵਿਸ਼ੇ ਦੀ ਗੱਲ ਕਰੀਏ ਤਾਂ ਜਿਵੇਂ ਅਸੀਂ ਰੋਡ 'ਤੇ ਜਾ ਰਹੇ ਹਾਂ ਗੱਡੀ ਲੈ ਕੇ, ਤਾਂ ਇੱਕ ਬੰਦਾ ਗੱਡੀ ਮੋੜਨ ਦੀ ਕੋਸ਼ਿਸ਼ ਕਰਦਾ ਹੈ, ਤਾਂ ਅਸੀਂ ਹਰ ਬੰਦਾ ਨਹੀਂ ਪਰ ਬਹੁਤ ਲੋਕ ਕੀ ਕਰਦੇ ਆ ਕਿ ਸਪੀਡ ਕਰਕੇ ਉਹਦੇ ਮੂਹਰ ਦੀ ਕੱਢ ਲੈਂਦੇ ਹਾਂ, ਅਸੀਂ ਮੁੜਨ ਦਾ ਮੌਕਾ ਨਹੀਂ ਦਿੰਦੇ। ਇੱਕ ਦੂਜੇ ਦੇ ਅੱਗੇ ਪਿੱਛੇ ਦੀ ਹੋ ਕੇ ਟਰੈਫਿਕ ਦੇ ਹੀ ਰੂਲ ਤੋੜਦੇ ਜਾਂਦੇ ਹਾਂ ਅਤੇ ਇੱਕ ਦੂਜੇ ਤੋਂ ਅੱਗੇ ਲੰਘਦੇ ਜਾਂਦੇ ਹਾਂ। ਤਾਂ ਜ਼ਿੰਦਗੀ 'ਚ ਵੀ ਅਸੀਂ ਇੱਦਾਂ ਹੀ ਚੱਲਦੇ ਹਾਂ ਜ਼ਿਆਦਾਤਰ। ਤਾਂ ਮੂਵੀ ਦੇ ਵਿੱਚ ਵੀ ਅਸੀਂ ਸ਼ਾਇਦ ਇਹੀ ਸਭ ਕੁਛ ਆ ਕਿ ਕਿਸ ਤਰ੍ਹਾਂ ਸਾਰੇ ਇਕੱਠੇ ਹੋ ਕੇ ਅੱਗੇ ਵੱਧਦੇ ਆ ਅਤੇ ਵੱਧਦੇ ਵੱਧਦੇ ਕਿਵੇਂ ਇੱਕ ਦੂਜੇ ਨੂੰ ਕੱਟਣ ਦੇ ਚੱਕਰ ਦੇ ਵਿੱਚ ਇੱਕ ਦੂਜੇ ਨੂੰ ਕੱਟਦੇ ਤੁਰੇ ਜਾਂਦੇ ਆ ਅਤੇ ਕਿਵੇਂ ਰਿਸ਼ਤੇ ਬਦਲ ਜਾਂਦੇ ਆ ਸਮੇਂ ਬਾਅਦ।
ਇਹ ਜਿਹੜੀ ਤੁਹਾਡੀ ਸਟੋਰੀ ਹੈਗੀ ਹੈ ਜਿਹੜੀ, ਉਹ ਜੇਲ੍ਹ ਦੇ ਵਿੱਚੋਂ ਸਟਾਰਟ ਹੁੰਦੀ ਹੈ ਸਾਰੀ, ਮਤਲਬ ਜਿਹੜੇ ਤੁਸੀਂ ਦੱਸਣ ਦੇ ਮੁਤਾਬਕ ਜਿਹੜੇ ਰਿਸ਼ਤੇ ਅਗਾਂਹ ਦੀ ਅਗਾਂਹ ਅੱਗੇ ਅੱਗੇ ਫਰਕ ਪੈਂਦਾ ਜਾਂਦਾ ਹੈਗਾ।
ਜੀ
ਜਿਵੇਂ ਤੁਸੀਂ ਦੱਸਿਆ ਹੈਗਾ ਵੀ ਜੇ ਵੀ ਆਪਾਂ ਕਿਸੇ ਨੂੰ ਓਵਰਟੇਕ ਕਰਦੇ ਹੈਗੇ ਆ, ਇਸ ਤਰ੍ਹਾਂ ਦੀਆਂ ਜਿਹੜੀਆਂ ਤੁਸੀਂ ਚੀਜ਼ਾਂ ਵਿੱਚ ਲਿਆ ਕੇ ਦਿਖਾ ਰਹੇ ਹੋ, ਇਹ ਸਾਰਾ ਤੁਹਾਡੇ ਮਾਈਂਡ 'ਚ ਆਇਆ ਕਿਵੇਂ?
ਜੀ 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 ਜੀ। ਇਹ ਮਾਈਂਡ ਦੇ ਵਿੱਚ ਨਹੀਂ ਆਇਆ ਜੀ, ਜੋ ਅਸਲ ਜ਼ਿੰਦਗੀ 'ਚ ਹੁੰਦਾ ਹੈ ਸਾਡੇ। ਕਹਾਣੀ ਲਿਖਣ ਦੇ ਬਹੁਤ ਤਰੀਕੇ ਆ, ਹਰ ਲੇਖਕ ਆਪਣੇ ਤਰੀਕੇ ਨਾਲ ਕਹਾਣੀ ਲਿਖਦਾ ਹੈ। ਕੋਈ ਲੇਖਕ ਇਹ ਸੋਚ ਲੈਂਦਾ ਹੈ ਕਿ ਹੁਣ ਮੈਂ ਇੱਥੋਂ ਬੈਠਾ ਹਾਂ, ਇਸ ਤੋਂ ਬਾਅਦ ਮੈਂ ਉੱਠ ਕੇ ਬਾਹਰ ਗਿਆ ਤਾਂ ਮੈਨੂੰ ਇੱਕ ਮੋਟਰਸਾਈਕਲ 'ਤੇ ਮੁੰਡਾ ਮਿਲਿਆ, ਮੈਂ ਉਹਦੇ ਨਾਲ ਲੜਿਆ ਅਤੇ ਮੈਂ ਅੱਗੇ ਨਿਕਲ ਗਿਆ ਤਾਂ ਮੈਂ ਹੀਰੋ ਬਣ ਗਿਆ। ਅਤੇ ਕਈ ਲੇਖਕ ਹੁੰਦੇ ਆ ਇਹ ਕਹਿ ਦਿੰਦੇ ਆ ਕਿ ਮੈਂ ਇੱਥੋਂ ਬਾਹਰ ਗਿਆ ਤਾਂ ਅੱਗੇ ਮੇਰੇ ਨਾਲ ਕੀ ਹੋਣਾ ਮੈਨੂੰ ਨਹੀਂ ਪਤਾ, ਉਹ ਕੁਛ ਵੀ ਹੋ ਸਕਦਾ। ਉਹ ਚੀਜ਼ ਬਣਦੇ ਬਣਦੇ ਸ਼ਾਇਦ ਕਹਾਣੀ ਦੇ ਵਿੱਚ ਤੁਹਾਨੂੰ ਇੱਕ ਹਫ਼ਤਾ ਲੱਗ ਜਾਏ, ਸ਼ਾਇਦ ਇੱਕ ਮਹੀਨਾ ਲੱਗ ਜਾਏ। ਤਾਂ ਸ਼ਾਇਦ ਤੁਹਾਡੀ ਜ਼ਿੰਦਗੀ ਦੇ ਵਿੱਚ ਜੋ ਤੁਹਾਡੇ ਨਾਲ ਹੋ ਰਿਹਾ ਹੁੰਦਾ, ਉਹ ਘਟਨਾਵਾਂ ਕਹਾਣੀ ਦੇ ਵਿੱਚ ਜੁੜਦੀਆਂ ਜਾਂਦੀਆਂ। ਜੋ ਤੁਸੀਂ ਦੇਖ ਰਹੇ ਆ, ਜੋ ਜਿਸ ਤਰ੍ਹਾਂ ਦੇ ਸਮਾਜ 'ਚ ਜਿਉ ਰਹੇ ਆ, ਉਹ ਚੀਜ਼ਾਂ ਆਪ ਹੀ ਕਹਾਣੀ 'ਚ ਆਉਣੀਆਂ ਸ਼ੁਰੂ ਹੋ ਜਾਂਦੀਆਂ। ਤਾਂ ਸਾਡੇ ਮਾਈਂਡ 'ਚ ਆਉਣ ਨਾਲੋਂ ਜ਼ਿਆਦਾ ਉਹ ਕਹਾਣੀ 'ਚ ਚੀਜ਼ਾਂ ਆਪਣੇ ਆਪ ਆ ਜਾਂਦੀਆਂ। ਹਾਂ, ਉਹ ਚੀਜ਼ ਨੂੰ ਸਮਾਂ ਬਹੁਤ ਲੱਗਦਾ ਕਈ ਵਾਰ, ਤਾਂ ਕਈ ਵਾਰੀ ਸਾਨੂੰ ਮਹੀਨੇ ਵੇਟ ਕਰਨੀ ਪੈਂਦੀ ਆ ਕਿ ਕਹਾਣੀ ਅੱਗੇ ਕਿਵੇਂ ਤੁਰੂ। ਤਾਂ ਕਿਰਦਾਰ ਆਪਣੇ ਆਪ ਅੱਗੇ ਵੱਧਦੇ ਜਾਂਦੇ ਆ ਕਹਾਣੀ ਦੇ, ਅਤੇ ਉਹ 'ਚ ਲੇਖਕ ਦਾ ਜ਼ੋਰ ਨਹੀਂ ਲੱਗਦਾ, ਜੋ ਕਹਾਣੀ ਆ ਉਹਦਾ ਖੁਦ ਦਾ ਜ਼ੋਰ ਲੱਗਦਾ। ਤਾਂ ਇਸ ਤਰ੍ਹਾਂ ਉਹ ਕਹਾਣੀ ਬਣਦੀ ਗਈ। ਤਾਂ ਸ਼ਾਇਦ ਬਚਪਨ ਤੋਂ ਲੈ ਕੇ ਹੁਣ ਤੱਕ ਜਿਸ ਤਰ੍ਹਾਂ ਅਸੀਂ ਜਿਉਂਦੇ ਆਏ ਹਾਂ, ਉਹ ਚੀਜ਼ਾਂ ਵਿੱਚ ਆਉਂਦੀਆਂ ਗਈਆਂ ਕਹਾਣੀ ਦੇ। Jugni Hath Kise Na Auni ਕਹਾਣੀ ਦਾ ਨਾਂ ਹੈ। ਤਾਂ ਸਾਨੂੰ ਪੁੱਛਿਆ ਜਾਂਦਾ ਹੈ ਕਿ ਇਹ ਕਹਾਣੀ ਦਾ ਨਾਮ, ਜਦੋਂ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਸੀ Chandigarh, ਉਦੋਂ ਵੀ ਮੈਨੂੰ ਇੱਕ ਪ੍ਰੈਸ ਰਿਪੋਰਟਰ ਨੇ ਪੁੱਛਿਆ ਸੀਗਾ ਕਿ ਕਹਾਣੀ ਦਾ ਨਾਮ ਬਹੁਤ ਅਲੱਗ ਲੱਗ ਰਿਹਾ ਹੈ, ਕਹਾਣੀ ਦੇ ਵਿਸ਼ੇ ਤੋਂ ਬਹੁਤ ਅਲੱਗ ਲੱਗ ਰਿਹਾ ਹੈ।
ਹੂੰ
ਪਰ ਜੁਗਨੀ ਜੋ ਕਰੈਕਟਰ ਹੈ ਉਹ Punjab 'ਚ ਬਹੁਤ ਸ਼ੁਰੂ ਤੋਂ ਹੈ।
ਹੂੰ
ਇਹਦੀ ਹਿਸਟਰੀ ਬਹੁਤ ਲੋਕਾਂ ਨੂੰ ਨਹੀਂ ਪਤਾ ਵੀ Punjab 'ਚ ਜੁਗਨੀ ਸ਼ਬਦ ਕਿਵੇਂ ਆਇਆ। ਪਰ ਜੇ ਤੁਸੀਂ ਹਿਸਟਰੀ ਫਰੋਲੋ ਤਾਂ ਤੁਹਾਨੂੰ ਮਿਲ ਜੂਗਾ ਕਿ ਜੁਗਨੀ ਸ਼ਬਦ Punjab 'ਚ ਕਿੱਥੋਂ ਆਇਆ। ਪਰ ਜੁਗਨੀ ਦਾ ਮਤਲਬ ਕੀ ਹੈ, ਸ਼ਾਇਦ ਕਿਸੇ ਨੂੰ ਨਹੀਂ ਪਤਾ Punjab 'ਚ, ਬਹੁਤ ਲੋਕਾਂ ਨੂੰ। ਤਾਂ ਅਸੀਂ ਜੁਗਨੀ ਨੂੰ ਇੱਕ ਆਪਣੀ ਮਰਜ਼ੀ ਨਾਲ ਰੂਪ ਦੇ ਦਿੰਦੇ ਹਾਂ। ਕੋਈ ਆਪਣੀ ਇੱਛਾ ਅਨੁਸਾਰ ਜੁਗਨੀ ਨੂੰ ਕੁਛ ਕਹਿ ਦਿੰਦਾ ਹੈ ਆਪਣੇ ਗੀਤਾਂ 'ਚ, ਕੋਈ ਕੁਛ ਕਹਿ ਦਿੰਦਾ। ਤਾਂ ਜਿਸ ਤਰ੍ਹਾਂ ਸਾਡੀ ਖੁਆਇਸ਼ ਹੁੰਦੀ ਆ ਜ਼ਿੰਦਗੀ 'ਚ, ਆਹ ਵੀ ਪਾ ਲਈਏ, ਉਹ ਵੀ ਪਾ ਲਈਏ, ਪਾਉਂਦੇ ਜਾਂਦੇ ਹਾਂ, ਪਰ ਅਖੀਰ 'ਤੇ ਜਾ ਕੇ ਆਪਾਂ ਕਹਿ ਦਿੰਦੇ ਹਾਂ ਕਿ ਨਹੀਂ, ਉਹ ਨਹੀਂ ਮਿਲਿਆ ਜਾਂ ਉਹ ਨਹੀਂ ਮਿਲਿਆ। ਤਾਂ ਜੁਗਨੀ ਸਾਡੇ ਲਈ ਇਸ ਮੂਵੀ 'ਚ ਇੱਕ ਖੁਆਇਸ਼ ਆ। ਤਾਂ ਉਹ ਖੁਆਇਸ਼ ਹੀ ਆ ਕਿ ਜੁਗਨੀ ਹੱਥ ਕਿਸੇ ਨਾ ਆਉਣੀ, ਕਿ ਹਰ ਖੁਆਇਸ਼ ਸਾਡੇ ਹੱਥ ਨਹੀਂ ਆਉਂਦੀ।
ਹੂੰ।
ਅਤੇ ਜੇ ਤੁਸੀਂ ਫਿਲਮ ਸ਼ੁਰੂ ਤੋਂ ਅੰਤ ਤੱਕ ਦੇਖੋਗੇ ਤਾਂ ਤੁਸੀਂ ਕਹੋਗੇ ਕਿ ਹਾਂ, ਫਿਲਮ ਦਾ ਨਾਂ ਇਹ ਹੀ ਹੋਣਾ ਚਾਹੀਦਾ ਸੀ।
ਡਾਕਟਰ ਸਾਹਿਬ, ਇਹ ਤੁਹਾਡੀ ਫਿਲਮ ਦਾ ਜਿਹੜਾ ਨਾਮ ਹੈਗਾ ਬਿਲਕੁਲ ਵੱਖਰਾ ਵੀ ਕਹਿ ਸਕਦੇ ਹਾਂ ਤੇ ਆਮ ਸ਼ਬਦ ਵੀ ਕਹਿ ਸਕਦੇ ਹਾਂ, ਜਿਹੜੇ ਆਮ ਗੀਤਾਂ ਦੇ ਵਿੱਚ ਜੁਗਨੀ ਸ਼ਬਦ ਜਿਹੜਾ ਬਹੁਤ ਜ਼ਿਆਦਾ ਆਉਂਦਾ ਹੈਗਾ।
ਜੀ ਹਾਂਜੀ,
ਜਦੋਂ ਤੁਸੀਂ ਇਹ ਫਿਲਮ ਸਟਾਰਟ ਕਰਨ ਲੱਗੇ ਸੀ ਜੁਗਨੀ ਹੱਥ ਨਾ ਆਵੇ, ਤੇ ਉਦੋਂ ਤੁਹਾਨੂੰ ਮਤਲਬ ਜਿਹੜੇ ਇਹਦੇ ਕਰੈਕਟਰ ਲਿਆਉਣ ਵਾਸਤੇ ਕਿੰਨੀ ਕੁ ਮੁਸ਼ੱਕਤ ਕਰਨੀ ਪਈ?
ਜੀ ਜੀ, ਕਾਫੀ ਸਾਨੂੰ ਕਰਨਾ ਪਿਆ, ਕਿਉਂਕਿ ਕੁਛ ਤਾਂ ਅਸੀਂ ਸਾਥੀ ਸੀਗੇ ਹੀ, ਬਹੁਤ ਚੰਗੇ ਕਲਾਕਾਰ ਲੜਕੇ ਸੀਗੇ ਸਾਡੇ ਨਾਲ, ਹੁਣ ਹੋਰ ਮੂਵੀਜ਼ 'ਚ ਆ ਵੀ ਚੁੱਕੇ ਆ, ਕਿਉਂਕਿ ਪਿਛਲੇ ਕੁਝ ਸਮੇਂ 'ਚ ਉਹਨਾਂ ਨੇ ਹੋਰ ਮੂਵੀਜ਼ 'ਚ ਵੀ ਐਕਟ ਕੀਤਾ। ਮਨੀ ਕੁਲਾਰ ਨੇ, ਦਵਿੰਦਰ ਸਿੰਘ ਨੇ, ਹਰਪ ਫਾਰਮਰ ਨੇ, ਤਾਂ ਜੱਸੀ ਨੇ, ਅਤੇ ਸਾਰਿਆਂ ਨੇ ਮਿਲ ਕੇ ਅਸੀਂ ਕੰਮ ਕੀਤਾ। ਪਰ ਕੁਛ ਮੇਨ ਕਲਾਕਾਰ ਸੀਗੇ, ਤਾਂ ਅਸੀਂ ਉਸ ਸਮੇਂ ਕੀ ਹੈ Punjab ਦੇ ਵਿੱਚ ਕੀ ਹੈ, ਇੱਕ ਚੰਗਾ ਕਲਾਕਾਰ ਚਾਹੀਦਾ ਹੈ ਸਾਨੂੰ ਇੱਕ, ਜਿਸ ਨੂੰ ਆਪਾਂ ਕਮਰਸ਼ੀਅਲ ਰੂਪ ਕਹਿ ਦਿੰਦੇ ਹਾਂ। ਤਾਂ KS Makhan ਜੀ ਨੂੰ ਅਸੀਂ ਅਪਰੋਚ ਕੀਤਾ। ਉਹਨਾਂ ਨੇ ਉਸ ਵਕਤ ਫਿਲਮ ਦੇ ਵਿੱਚ ਉਹਨਾਂ ਦਾ ਕੋਈ ਰੁਚੀ ਨਹੀਂ ਸੀ, ਪਰ ਉਹਨਾਂ ਨੂੰ ਕਹਾਣੀ ਚੰਗੀ ਲੱਗੀ ਤਾਂ ਉਹਨਾਂ ਨੇ ਕਿਹਾ ਕਿ ਠੀਕ ਆ, ਉਹ ਮੂਵੀ ਕਰਨਗੇ ਉਹ। ਤਾਂ ਉਹਨਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਇਹ ਆਪਦਾ ਕਿਰਦਾਰ ਵੀ ਨਿਭਾਇਆ। ਤੇ
ਇਹ ਬਰਾੜ ਸਾਹਿਬ, ਜਿਵੇਂ ਤੁਸੀਂ ਪਹਿਲੀ ਵਾਰ ਸਟਾਰਟਿੰਗ ਦੇ ਵਿੱਚ ਦੋ ਫਿਲਮਾਂ ਸਟਾਰਟ ਕੀਤੀਆਂ, ਜਿਹਦੇ ਵਿੱਚ ਤੁਸੀਂ ਜੁਗਨੀ ਹੱਥ ਨਾ ਆਵੇ ਪਹਿਲ ਦੇ ਆਧਾਰ 'ਤੇ ਤੁਸੀਂ ਪਤਾ ਲੱਗਿਆ ਹੈਗਾ ਵੀ ਤੁਸੀਂ ਜਿਹੜੀ ਬਹੁਤ ਜਲਦ ਰਿਲੀਜ਼ ਕਰ ਰਹੇ ਹੋ, ਕਿਉਂਕਿ ਜਦੋਂ ਸਟਾਰਟਿੰਗ ਦੇ ਵਿੱਚ ਕਿਸੇ ਵੀ ਆਪਾਂ ਕੰਮ ਨੂੰ ਕਰਦੇ ਹੈਗੇ ਆ, ਉਦੋਂ ਆਪਾਂ ਨੂੰ ਬੜੀ ਤਰ੍ਹਾਂ ਦੀ ਦੁਨੀਆ ਵੀ ਮਿਲਦੀ ਹੈਗੀ ਹੈ ਅਤੇ ਦਿੱਕਤਾਂ ਵੀ ਆਉਂਦੀਆਂ ਹੈਗੀਆਂ।
ਜੀ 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 ਹੂੰ ਜੀ ਜੀ
ਜਿਵੇਂ ਤੁਸੀਂ ਪਾਤਰ ਭਾਲੇ, ਉਹਨਾਂ ਦੇ ਮਤਲਬ ਰੋਲ ਕਰਨ ਵਾਲੇ ਲੋਕ ਭਾਲੇ, ਅਤੇ ਇਸ ਤਰ੍ਹਾਂ ਦੀਆਂ ਤੁਹਾਨੂੰ ਜਾਂ ਵੀ ਕਿੰਨਾ ਕੁ ਤੁਹਾਨੂੰ ਪ੍ਰੋਬਲਮਸ ਆਈਆਂ?
ਹਾਂਜੀ। ਸਾਨੂੰ ਪ੍ਰੋਬਲਮਸ ਆਈਆਂ ਕਿਰਦਾਰ ਲੱਭਣ ਦੇ ਵਿੱਚ ਵੀ। ਫਿਲਮ ਦੇ ਮੁੱਖ ਵਿਲਨ ਸੀਗੇ Jagdish Bhola ਨੂੰ ਅਸੀਂ ਮਿਲੇ। ਫਿਲਮ ਦੇ ਜਿਹੜੇ ਰਾਈਟਰ ਸੀ, ਉਹਨਾਂ ਨਾਲ ਪਹਿਲਾਂ ਤਿੰਨ ਫਿਲਮਾਂ 'ਚ ਕੰਮ ਕਰ ਚੁੱਕੇ ਸੀਗੇ। ਉਹਨਾਂ ਨੇ ਸਾਨੂੰ ਦੱਸਿਆ ਕਿ ਜਿਸ ਤਰ੍ਹਾਂ ਦਾ ਕਿਰਦਾਰ ਤੁਸੀਂ ਲੱਭ ਰਹੇ ਹੋ ਕਿ ਤੁਸੀਂ ਉਹਨਾਂ ਨੂੰ ਮਿਲ ਸਕਦੇ ਹੋ। ਉਹਨਾਂ ਦਾ ਵੀ ਫਿਲਮ ਲਾਈਨ 'ਚ ਇੰਨਾ ਤਜਰਬਾ ਨਹੀਂ ਸੀ। ਅਸੀਂ ਮਿਲੇ, ਮਿਲ ਕੇ ਉਹਨਾਂ ਨਾਲ ਕੰਮ ਕੀਤਾ, ਪਰ ਟੀਮ ਬਹੁਤ ਵੱਡੀ ਹੋ ਗਈ ਸੀ, ਤਾਂ ਬਿਲਕੁਲ ਨਵੇਂ ਸੀ। ਕੁਝ ਸੀਨੀਅਰ ਸਾਡੇ ਨਾਲ ਕਲਾਕਾਰ ਸੀ, ਕੁਝ ਸੀਨੀਅਰ ਟੈਕਨੀਸ਼ੀਅਨ ਸੀਗੇ। ਤਾਂ ਨਵੇਂ ਹੋਣ ਕਰਕੇ ਸਾਨੂੰ ਬਹੁਤ ਚੀਜ਼ਾਂ ਨੂੰ ਹੈਂਡਲ ਕਰਨ 'ਚ ਔਖਿਆਈ ਹੋਈ। ਜਿਨ੍ਹਾਂ ਨੂੰ ਐਕਟਿੰਗ ਨਹੀਂ ਆਉਂਦੀ ਸੀ, ਉਹਨਾਂ ਨੂੰ ਐਕਟਿੰਗ ਦੇ ਵਿੱਚ ਦੱਸਣਾ ਚੀਜ਼ਾਂ ਅਤੇ ਕੁਛ ਪੂਰੀ ਟੀਮ ਨੂੰ ਹੈਂਡਲ ਕਰਨਾ ਅਤੇ ਜੇ ਕੁਛ ਗਲਤ ਹੋ ਰਿਹਾ ਹੈ ਉਸ ਨੂੰ ਹੈਂਡਲ ਕਰਨਾ, ਇਹ ਚੀਜ਼ਾਂ ਦੇ ਨਾਲ ਔਖਿਆਈ ਹੋਈ। ਫਿਲਮ ਕੁਛ ਲੰਬੀ ਵੀ ਗਈ ਉਸ ਚੱਕਰ ਦੇ ਵਿੱਚ, ਪਰ ਫਿਰ ਵੀ ਅਸੀਂ, ਸਾਡੀ ਟੀਮ ਨੇ, ਸਾਡੀ ਡਾਇਰੈਕਸ਼ਨ ਟੀਮ ਨੇ ਹੈਂਡਲ ਵੀ ਕੀਤਾ ਪੂਰੇ ਦੇ ਪੂਰੇ ਸ਼ੂਟ ਨੂੰ ਵਧੀਆ ਤਰੀਕੇ ਨਾਲ।
ਬਰਾੜ ਸਾਹਿਬ, ਵੀ ਜਿਵੇਂ ਤੁਸੀਂ ਗੱਲ ਕੀਤੀ ਹੈਗੀ ਵੀ ਤੁਹਾਨੂੰ ਕਰੈਕਟਰ ਜਿਹੜੇ ਪਾਤਰ ਸੀਗੇ ਲੱਭਣ ਦੇ ਵਿੱਚ ਥੋੜ੍ਹੀ ਮੁਸ਼ੱਕਤ ਕਰਨੀ ਪਈ, ਪਰ ਅੱਜ ਕੱਲ੍ਹ ਦੇ ਵਿੱਚ ਦੌਰ ਇਹ ਚੱਲ ਰਿਹਾ ਹੈਗਾ ਵੀ ਮੇਰੀ ਕਿਸੇ ਨਾਲ ਗੱਲ ਹੋਈ ਸੀ ਇਸ ਵਿਸ਼ੇ 'ਤੇ, ਗੱਲ ਨਹੀਂ ਹੋਈ ਕਿ ਮੈਂ ਇਹ ਸੁਣਿਆ ਕਹਿ ਸਕਦਾ, ਮੌਕੇ 'ਤੇ ਉੱਥੇ ਮੈਂ ਬੈਠਾ ਸੀਗਾ ਜਦੋਂ ਕਿਸੇ ਨੇ ਸਵਾਲ ਕੀਤਾ ਕਿਸੇ Director ਨੂੰ ਅਤੇ ਪ੍ਰੋਡਿਊਸਰ ਨੂੰ ਵੀ ਤੁਸੀਂ ਆਹ ਫਿਲਮ ਲਾਈਨ ਦੇ ਵਿੱਚ ਆਏ ਹੋ ਅਤੇ ਤੁਸੀਂ ਆਹ ਇਸ ਤਰ੍ਹਾਂ ਦੀਆਂ ਫਿਲਮਾਂ ਬਣਾ ਰਹੇ ਹੋ, ਉਹਦਾ ਕੀ ਕਾਰਨ ਹੈ?
ਜੀ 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 ਜੀ
ਉਹਨਾਂ ਦਾ ਜਵਾਬ ਇਹ ਸੀ ਵੀ ਜਿਹੜੀ ਅੱਜ ਦੀ ਨੌਜਵਾਨ ਪੀੜ੍ਹੀ ਹੈਗੀ ਹੈ, ਉਹ ਫਿਲਮਾਂ ਨੂੰ ਪਸੰਦ ਕਰਦੀ ਹੈ ਅਤੇ ਫਿਲਮਾਂ ਦੇ ਮੁਤਾਬਕ ਚੱਲਣ ਦੀ ਕੋਸ਼ਿਸ਼ ਕਰਦੀ ਹੈਗੀ ਹੈ।
ਜੀ
ਜਿਹੜੀ ਤੁਹਾਡੀ ਜੁਗਨੀ ਹੱਥ ਨਾ ਆਵੇ, ਇਸ ਫਿਲਮ ਦੇ ਵਿੱਚ ਨੌਜਵਾਨਾਂ ਨੂੰ ਕੀ ਸੁਨੇਹਾ ਹੈਗਾ ਅਤੇ ਕਿਸ ਤਰ੍ਹਾਂ ਦੀ ਫਿਲਮ ਆ, ਕੀ ਇਹ ਪਰਿਵਾਰ ਦੇ ਵਿੱਚ ਬੈਠ ਕੇ ਅਸੀਂ ਇਹ ਫਿਲਮ ਨੂੰ ਇੰਜੋਏ ਕਰ ਸਕਦੇ ਹਾਂ?
ਜੀ। ਸਭ ਤੋਂ ਪਹਿਲਾਂ ਜਿਵੇਂ ਤੁਸੀਂ ਕਿਹਾ, ਬਹੁਤ ਸਹੀ ਗੱਲ ਕਹੀ ਕਿ ਫਿਲਮਾਂ ਦਾ ਪ੍ਰਭਾਵ ਪੈਂਦਾ। ਫਿਲਮਾਂ ਦਾ ਪ੍ਰਭਾਵ ਨੌਜਵਾਨ ਜਵਾਨਾਂ 'ਤੇ ਨਹੀਂ, ਪੂਰੇ ਦੇ ਪੂਰੇ ਸਮਾਜ 'ਤੇ ਪੈਂਦਾ ਆਇਆ। ਕੀ ਸੀ ਕਿ ਪਹਿਲਾਂ ਫਿਲਮਾਂ ਹੀ ਸਮਾਜ ਨੂੰ ਬਣਾਉਂਦੀਆਂ ਆਈਆਂ।
ਤਾਂ ਕੀ ਹੋ ਗਿਆ ਹੈ, ਹੁਣ ਸਮਾਜ ਸੀ ਜੋ ਫਿਲਮਾਂ ਨੂੰ ਵੇਖ ਕੇ ਬਦਲਦਾ ਗਿਆ, ਹੁਣ ਫਿਲਮਾਂ ਸਮਾਜ ਨੂੰ ਵੇਖ ਕੇ ਬਦਲਣੀਆਂ ਸ਼ੁਰੂ ਹੋ ਗਈਆਂ। Punjab ਦੇ ਵਿੱਚ ਇੱਕ ਰੀਤ ਚੱਲ ਪਈ ਆ, ਕੋਈ ਇੱਕ ਫਿਲਮ ਹਿੱਟ ਹੋ ਜਾਂਦੀ ਆ ਕੈਨੇਡਾ ਦੇ ਵਿਸ਼ੇ 'ਤੇ, ਕਾਮੇਡੀ ਦੇ ਵਿਸ਼ੇ 'ਤੇ, ਅਤੇ ਅਗਲੀਆਂ 10 ਤੋਂ 15 ਫਿਲਮਾਂ ਉਸੇ ਵਿਸ਼ੇ 'ਤੇ ਸ਼ੁਰੂ ਹੋ ਜਾਂਦੀਆਂ ਬਣਨੀਆਂ। Punjab 'ਚ ਵਿਸ਼ੇ ਮੁੱਕਦੇ ਜਾ ਰਹੇ ਆ, ਪਰ ਅਸਲ 'ਚ ਵਿਸ਼ਿਆਂ ਦੀ ਕੋਈ ਕਮੀ ਨਹੀਂ Punjab ਦੇ ਵਿੱਚ। ਤੁਸੀਂ Punjab ਦਾ ਇਤਿਹਾਸ 'ਚ ਜਾਓ ਤਾਂ ਸ਼ਾਇਦ ਪੂਰੇ ਭਾਰਤ ਜਿੰਨੇ ਵਿਸ਼ੇ ਨੇ ਆਪਣੇ Punjab ਦੇ ਵਿੱਚ। ਤਾਂ ਅਸੀਂ ਜੋ ਮੂਵੀ ਬਣਾਈ ਹੈ ਇਹ Jugni Hath Kise Na Auni, ਇਹ ਨੌਜਵਾਨਾਂ ਨੂੰ ਨਹੀਂ, ਪੂਰੇ ਸਮਾਜ ਨੂੰ ਇੱਕ ਸੰਦੇਸ਼ ਦੇ ਸਕਦੀ ਆ। ਜੇ ਕੋਈ ਇਸ ਨੂੰ ਮਨੋਰੰਜਨ ਦੇ ਲਈ ਦੇਖਣਾ ਚਾਹੁੰਦਾ ਹੈ ਤਾਂ ਉਹਦੇ ਲਈ ਮਨੋਰੰਜਨ ਆ, ਜੇ ਕੋਈ ਉਸ 'ਚੋਂ ਕੁਛ ਸਿੱਖਣਾ ਚਾਹੁੰਦਾ ਤਾਂ ਉਸ ਨੂੰ ਜ਼ਰੂਰ ਕੁਛ ਨਾ ਕੁਛ ਮਿਲੂਗਾ ਅਤੇ ਪੂਰੀ ਫੈਮਿਲੀ ਇਸ ਮੂਵੀ ਨੂੰ ਦੇਖ ਸਕਦੀ ਹੈ। ਅਤੇ ਕਿਉਂਕਿ ਇਹ ਮੂਵੀ ਸ਼ਾਇਦ ਇੱਕ ਸਮਾਜ ਦੇ ਨਾਲ ਜੁੜੀ ਹੋਈ ਹੀ ਮੂਵੀ ਹੈ, ਤਾਂ ਹਰੇਕ ਸ਼ਾਇਦ ਉਸ ਕਿਸੇ ਨਾ ਕਿਸੇ ਪਾਤਰ 'ਚ ਖੁਦ ਨੂੰ ਵੀ ਦੇਖ ਸਕਦਾ ਹੈ। ਤਾਂ ਜੇ ਆਪਾਂ ਵਿਸ਼ੇ ਦੀ ਗੱਲ ਕਰਦੇ ਹਾਂ ਤਾਂ ਜ਼ਿਆਦਾਤਰ ਆਪਾਂ ਸਮਾਜ ਦੇ ਲਈ ਉਹ ਹੁਣ ਫਿਲਮਾਂ ਬਣ ਰਹੀਆਂ ਨੇ ਕਿ ਯਾਰ ਇਹ ਫਿਲਮ ਲੋਕਾਂ ਨੂੰ ਪਸੰਦ ਆਊਗੀ, ਇਸ ਤਰ੍ਹਾਂ ਦੀ ਬਣਾਓ। ਪਰ ਜੇ ਤੁਸੀਂ ਜਲੰਧਰ ਦੇਸ਼ ਭਗਤ ਯਾਦਗਾਰ ਹਾਲ ਉਸ ਦੀ ਲਾਇਬ੍ਰੇਰੀ 'ਚ ਜਾਓ ਤਾਂ ਤੁਹਾਨੂੰ ਸਿਰਫ ਤਸਵੀਰਾਂ ਦੇ ਵਿੱਚ ਹੀ ਇੰਨਾ ਕੁਛ ਦਿਖੂਗਾ ਕਿ ਤੁਸੀਂ ਕਹੋਗੇ ਕਿ ਜੇ ਇਹਨਾਂ ਵਿਸ਼ਿਆਂ 'ਤੇ ਫਿਲਮਾਂ ਬਣਨ ਤਾਂ Punjab ਹੁਣੇ ਹੀ ਬਦਲਣਾ ਸ਼ੁਰੂ ਹੋ ਸਕਦਾ। ਕਕੋਰੀ ਕਾਂਡ 'ਚ ਲੁੱਟੀ ਗਈ ਤਿਜੋਰੀ ਉੱਥੇ ਪਈ ਆ, ਸ਼ਾਇਦ Punjab 'ਚ ਕਿਸੇ ਨੂੰ ਨਹੀਂ ਪਤਾ, ਉਹਨਾਂ ਨੇ ਕਿਸੇ ਬੰਦੇ ਤੋਂ ਲੱਭ ਕੇ ਉੱਥੇ ਉਹ ਰੱਖੀ ਹੋਈ ਆ, ਪਰ ਕਿਸੇ ਦਾ ਧਿਆਨ ਨਹੀਂ ਉਹਨਾਂ ਚੀਜ਼ਾਂ ਦੇ ਵਿੱਚ। ਤਾਂ ਕਮਰਸ਼ੀਅਲ ਮੂਵੀਜ਼ ਬਣਨੀਆਂ ਚਾਹੀਦੀਆਂ, ਕਾਮੇਡੀ ਬਣਨੀ ਚਾਹੀਦੀ ਆ, ਲੋਕਾਂ ਨੂੰ ਖੁਸ਼ੀ ਹੋਣੀ ਚਾਹੀਦੀ ਆ, ਪਰ ਕੁਛ ਜਿਵੇਂ Punjab ਦੇ ਵਿੱਚ ਦੂਰਦਰਸ਼ਨ 'ਤੇ ਆਪਾਂ ਸੀਰੀਅਲ ਦੇਖਦੇ ਆਏ ਹਾਂ, ਉਹ ਚੀਜ਼ਾਂ ਖਤਮ ਹੁੰਦੀਆਂ ਜਾ ਰਹੀਆਂ। ਤਾਂ ਚੌਥੀ ਕੂਟ, ਅੰਨੇ ਘੋੜੇ ਦਾ ਨਾਮ, ਇਸ ਤਰ੍ਹਾਂ ਦੀਆਂ ਫਿਲਮਾਂ ਆਈਆਂ ਜਿਨ੍ਹਾਂ ਨੇ ਨੈਸ਼ਨਲ ਅਵਾਰਡ ਜਿੱਤਿਆ ਹੈ, ਵਰਲਡ ਲੈਵਲ 'ਤੇ ਪ੍ਰਸਿੱਧ ਹੋਈਆਂ ਫਿਲਮਾਂ, ਉਸ ਤਰ੍ਹਾਂ ਦੀਆਂ ਫਿਲਮਾਂ ਵੀ ਬਣ ਸਕਦੀਆਂ।
ਡਾਕਟਰ ਸਾਹਿਬ, ਜਿਹੜਾ ਸਮਾਂ ਲੰਘ ਚੁੱਕਿਆ ਹੈਗਾ, ਕਾਫੀ ਫਿਲਮਾਂ Punjabi ਆਈਆਂ, Punjabi ਸਿਨੇਮੇ ਦੇ ਉੱਤੇ ਜਿਹੜੀਆਂ ਚੰਗੀਆਂ ਫਿਲਮਾਂ ਵੇਖਣ ਨੂੰ ਵੀ ਮਿਲੀਆਂ ਹੈਗੀਆਂ।
ਜੀ।
ਕੁਛ ਇਹੋ ਜਿਹੀਆਂ ਵੀ ਸੀ ਜਿਹੜੀਆਂ ਦੇ ਵਿੱਚ ਉਹ ਜਾਂ ਲੱਚਰਤਾ ਨੂੰ ਵੀ ਤਰਜੀਹ ਦਿੱਤੀ ਜਾਂਦੀ ਹੈਗੀ। ਤੁਸੀਂ ਬਤੌਰ ਨਿਰਦੇਸ਼ਕ ਵੀ ਕੀ ਤੁਸੀਂ ਮਤਲਬ ਜਿਹੜੀ ਫਿਲਮਾਂ ਦੇ ਵਿੱਚ ਕਿਸ ਤਰ੍ਹਾਂ ਦੇ ਜਿਹੜੇ ਰੋਲ ਕਰਵਾਏ ਹੈਗੇ ਜਿਹੜੇ ਮਤਲਬ ਲੋਕਾਂ ਦੇ ਉੱਤੇ ਚੰਗਾ ਸੁਨੇਹਾ ਦੇਣ, ਇਹ ਥੋੜ੍ਹਾ।
ਹਾਂ ਜੀ, ਦੋਨੋਂ ਮੂਵੀਜ਼ ਦੀ ਮੈਂ ਗੱਲ ਕਰ ਲੈਂਦਾ। ਪਹਿਲੀ ਮੂਵੀ ਦੇ ਵਿੱਚ ਯਾਰੀ ਦੋਸਤੀ ਆ, ਕੈਦੀਆਂ ਦੇ ਵਿੱਚ ਯਾਰੀ ਦੋਸਤੀ ਬਦਲਦੀ ਵੀ ਆ ਅੱਗੇ ਜਾ ਕੇ, ਤਾਂ ਉਹ ਸਮਾਜ 'ਚ ਹੁੰਦਾ ਵੀ ਆ, ਰਿਸ਼ਤੇ ਲੋਕਾਂ ਦੇ ਬਦਲਦੇ ਵੀ ਆ। ਵਿੱਚ ਕੋਈ ਬੰਦਾ ਕਾਮੇਡੀਅਨ ਵੀ ਹੈ, ਕੋਈ ਬੰਦਾ ਬਹੁਤ ਸੀਰੀਅਸ ਆ, ਕੋਈ ਬੰਦਾ ਥੋੜ੍ਹਾ ਜਿਹਾ ਦਿਮਾਗੋਂ ਪਾਗਲ ਹੈ, ਪਰ ਜੋ ਗੱਲ ਕਰਦਾ ਹੈ ਸ਼ਾਇਦ ਉਹ ਸਭ ਤੋਂ ਜ਼ਿਆਦਾ ਸਮਾਜ ਨਾਲ ਜੁੜੀ ਹੋਈ ਹੁੰਦੀ ਹੈ। ਤਾਂ ਸਮਾਜ ਦੇ ਹੀ ਕੁਛ ਪਾਤਰ ਨੇ ਉਸ ਕਹਾਣੀ ਦੇ ਵਿੱਚ, ਅਤੇ ਕਿਉਂ ਸਮਾਜ 'ਚ ਆਪਣੇ ਹੋ ਰਿਹਾ ਹੈ ਅੱਜ ਕੱਲ੍ਹ, ਉਹ ਸਾਰੀਆਂ ਚੀਜ਼ਾਂ ਉਸ ਦੇ ਵਿੱਚ ਨੇ। ਦੂਸਰੀ ਮੂਵੀ ਮੈਂ ਇੱਕ Kawela ਨਾਮ ਦੀ ਮੂਵੀ ਬਣਾਈ ਹੈ ਜੋ ਅਸੀਂ ਮਾਰਚ ਦੇ ਵਿੱਚ ਰਿਲੀਜ਼ ਕਰ ਰਹੇ ਹਾਂ। ਹੋਰਰ ਮੂਵੀ ਆ Punjab ਦੇ ਵਿੱਚ।
ਹੋਰਰ ਮੂਵੀ ਪਹਿਲਾਂ ਵੀ ਬਣੀ ਹੈ ਕੁਛ, ਅਤੇ ਅਸੀਂ ਵੀ ਕੋਸ਼ਿਸ਼ ਕੀਤੀ ਹੈ ਇੱਕ ਅਲੱਗ ਤਰੀਕੇ ਨਾਲ ਬਣਾਉਣ ਦੀ। ਉਹ ਬਹੁਤ ਸੀਰੀਅਸ ਫਿਲਮ ਨੇ। ਕਾਮੇਡੀ ਤਾਂ ਚਲੋ ਗੱਲਾਂ ਬਾਤਾਂ 'ਚ ਆਪਣੇ ਰੋਜ਼ਾਨਾ ਦੀ ਜ਼ਿੰਦਗੀ 'ਚ ਵੀ ਹੁੰਦੀ ਆ, ਤਾਂ ਉਸ ਫਿਲਮ 'ਚ ਵੀ ਆ, ਲੋਕਾਂ 'ਚ ਪਿਆਰ ਵੀ ਆ। ਉਹ ਕਿਸੇ ਨਾ ਕਿਸੇ ਤਰੀਕੇ ਨਾਲ ਉਹ ਵੀ ਸਮਾਜ ਨਾਲ ਬਹੁਤ ਜ਼ਿਆਦਾ ਜੁੜੀ ਆ। ਇੱਕ ਪਿੰਡ ਦੀ ਕਹਾਣੀ ਆ, ਕਿਵੇਂ ਉਸ ਪਿੰਡ ਦੇ ਲੋਕ ਮੁਸੀਬਤਾਂ ਨੂੰ ਝੱਲਦੇ ਆ, ਅਤੇ ਅੰਤ ਤੱਕ ਤੁਸੀਂ ਮੂਵੀ ਦੇਖੋਗੇ ਤਾਂ ਤੁਹਾਨੂੰ ਕੁਛ ਚੀਜ਼ਾਂ ਕਲੀਅਰ ਹੋਣਗੀਆਂ ਕਿ ਜੋ ਸਾਡੇ ਸਮਾਜ 'ਚ ਅੱਜ ਹੋ ਰਿਹਾ ਹੈ ਅਤੇ ਉਹਦਾ ਕੀ ਪ੍ਰਭਾਵ ਪੈ ਰਿਹਾ ਸਾਡੇ 'ਤੇ, ਅਤੇ ਕਿਵੇਂ ਅਸੀਂ ਬਦਲਦੇ ਜਾ ਰਹੇ ਹਾਂ ਦਿਨੋਂ ਦਿਨ। ਕੁਛ ਲੋਕ Punjab ਤੋਂ ਦੂਰ ਜਾ ਚੁੱਕੇ ਆ ਇਸ ਵਕਤ, ਕੁਛ Punjab ਦੇ ਵਿੱਚ ਆ। ਹਰੇਕ ਦੀ ਜ਼ਿੰਦਗੀ ਬਦਲ ਰਹੀ ਆ। ਦੋਨੋਂ ਫਿਲਮਾਂ ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਵਿਸ਼ਿਆਂ ਨਾਲ ਹੀ ਜੁੜੀਆਂ।
ਬਰਾੜ ਸਾਹਿਬ, ਤੁਸੀਂ ਜਿਵੇਂ ਜੁਗਨੀ ਹੱਥ ਨਾ ਆਵੇ, Kawela, ਇੱਕ ਇਹ ਪੇਂਡੂ ਨਾਮ ਮੰਨੇ ਜਾ ਸਕਦੇ ਆ।
ਜੀ। ਜੀ। ਜੀ।
ਜੀ, ਪਿੰਡਾਂ ਦੇ ਵਿੱਚ ਇਹ ਜਿਹੜੇ ਨਾਮ ਆ ਲਏ ਜਾ ਸਕਦੇ ਆ ਜੀ।
ਹਾਂਜੀ।
ਤੁਸੀਂ ਇਹ ਦੋਨੇ ਮੂਵੀਆਂ ਦੀਆਂ ਉਹਨਾਂ ਦੇ ਨਾਮ ਚੁਣ ਕੇ ਰੱਖੇ ਹੈਗੇ ਆ।
ਜੀ।
ਤੇ ਜਿਹੜੀ ਤੁਹਾਡੀ ਜੁਗਨੀ ਹੱਥ ਨਾ ਆਵੇ, ਕਦੋਂ ਰਿਲੀਜ਼ ਕਰ ਰਹੇ ਆ ਸਰ?
ਜੁਗਨੀ ਸਰ ਸਾਡੀ ਫੈਬਰਰੀ ਦੇ ਵਿੱਚ ਰਿਲੀਜ਼ ਹੋ ਰਹੀ ਹੈ ਅਤੇ 17 ਫੈਬਰਰੀ ਨੂੰ ਰਿਲੀਜ਼ ਹੋ ਰਹੀ ਆ ਮੂਵੀ ਇਹ। ਅਤੇ ਜਿਹੜੀ Kawela ਹੈ ਉਹ ਸਾਡੀ 31 ਮਾਰਚ ਨੂੰ ਰਿਲੀਜ਼ ਹੋ ਰਹੀ ਆ। Kawela ਨਾਮ Punjab ਦੇ ਵਿੱਚ ਸ਼ਾਇਦ ਬਹੁਤ ਲੋਕਾਂ ਨੂੰ ਪਤਾ ਅਤੇ ਬਹੁਤਿਆਂ ਨੂੰ ਨਹੀਂ ਪਤਾ, ਅਤੇ ਸਾਡੀ ਕੋਸ਼ਿਸ਼ ਆ ਕਿ ਫਿਲਮ ਦੇ ਥਰੂ Kawela ਸ਼ਬਦ ਲੋਕਾਂ ਨੂੰ ਸਮਝ ਵੀ ਆ ਜਾਵੇ ਅਤੇ ਉਹਦੀ ਇੱਕ ਅਹਿਮੀਅਤ ਆ ਉਹ ਵੀ ਪਤਾ ਲੱਗੇ ਕਿ ਕੀ ਆ।
Kawela ਸ਼ਬਦ ਇੱਕ ਪੇਂਡੂ ਸ਼ਬਦ ਕਹਿ ਸਕਦੇ ਹਾਂ ਕਿ ਜਦੋਂ ਆਪਾਂ ਕਿਸੇ ਨੂੰ, ਬੱਚਿਆਂ ਨੂੰ ਕਹਿੰਦੇ ਵੀ ਆ ਜਾ ਵੀ Kawela ਹੋ ਗਿਆ, ਘਰ ਆ ਜਾ।
ਜੀ। ਹਾਂ ਹਾਂ ਜੀ।
ਠੀਕ ਹੈ, ਇਹ ਸ਼ਬਦ ਪੇਂਡੂ ਹੈ।
ਜੀ ਸਰ।
ਇਹ ਬਹੁਤ ਘੱਟ ਜਗ੍ਹਾ 'ਤੇ ਹੁਣ ਯੂਜ਼ ਕੀਤਾ ਜਾਂਦਾ, ਹੁਣ ਤਾਂ ਪਿੰਡਾਂ ਵਾਲੇ ਵੀ ਥੋੜ੍ਹਾ ਜਿਹਾ ਮਾਡਰਨ ਹੋ ਗਏ ਆ।
ਹਾਂਜੀ ਹਾਂਜੀ।
ਤੇ ਇਹ ਜਿਹੜਾ ਸ਼ਬਦ ਤੁਸੀਂ ਕੱਢਿਆ ਇਹ ਬਹੁਤ ਵਧੀਆ ਹੈਗਾ।
ਜੀ ਜੀ ਬਿਲਕੁਲ। ਮੈਂ ਸ਼ਾਇਦ Baghapurana ਤੋਂ ਹੋਣ ਕਰਕੇ ਸ਼ਬਦ ਨੂੰ ਬਚਪਨ ਤੋਂ ਸੁਣਦਾ ਆ ਰਿਹਾ, ਜੋ ਮੈਂ Chandigarh, ਜਲੰਧਰ ਕੁਛ ਲੋਕਾਂ ਨਾਲ ਗੱਲ ਕਰਦਾ, ਕੁਛ ਲੋਕ ਸਮਝ ਜਾਂਦੇ ਆ, ਕੁਛ ਮੇਰੇ ਤੋਂ ਵੱਡੇ ਆ, ਉਹਨਾਂ ਨੂੰ ਵੀ ਨਹੀਂ ਪਤਾ ਕਿ Kawela ਦਾ ਕੀ ਮਤਲਬ ਹੁੰਦਾ। ਤਾਂ ਉਹਨਾਂ ਨੂੰ ਮੈਂ ਵੀ ਸਮਝਾਉਂਦਾ ਨਹੀਂ, ਮੈਂ ਕਿਹਾ ਵੀ ਕੋਈ ਗੱਲ ਨਹੀਂ, ਮੂਵੀ ਦੇਖੋ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਊਗਾ। ਜੋ ਅੱਜ Punjab 'ਤੇ ਵੀ ਸ਼ਾਇਦ Kawela ਛਾ ਰਿਹਾ ਸੀਗਾ, ਉਸ ਦੇ ਉੱਪਰ ਹੀ ਹੈ ਇਹ ਟਾਈਟਲ ਵੀ।
ਟਾਈਟਲ ਵੀ। ਬਰਾੜ ਸਾਹਿਬ, ਜਿਵੇਂ ਤੁਸੀਂ ਦੱਸਿਆ ਹੈਗਾ ਵੀ ਜਿਹੜਾ ਫਿਲਮ ਦਾ ਨਾਂ Kawela ਰੱਖਿਆ ਸੀ, ਜਿਹਦੇ ਵਿੱਚ ਤੁਸੀਂ ਇੱਕ ਮੈਸੇਜ ਛੱਡਣਾ ਚਾਹੁੰਦੇ ਸੀਗੇ।
ਜੀ।
ਆਮ ਉਹ ਪਹਿਲਾਂ ਪੇਂਡੂ ਏਰੀਆ ਦੇ ਵਿੱਚ ਯੂਜ਼ ਜ਼ਿਆਦਾ ਕੀਤਾ ਜਾਂਦਾ ਸੀਗਾ। ਜਿਵੇਂ ਤੁਸੀਂ ਸਾਰਾ ਇਹ ਸਟਰਗਲ ਕੀਤੀ, ਬੰਬੇ ਗਏ, ਪੜ੍ਹਾਈ ਕੀਤੀ, ਉੱਥੋਂ ਜਾ ਕੇ ਤੁਸੀਂ ਡਿਗਰੀ ਹਾਸਲ ਕੀਤੀ, ਫਿਰ ਤੁਸੀਂ Punjabi Film ਲਾਈਨ ਦੇ ਵਿੱਚ ਦੋ ਫਿਲਮਾਂ ਵੀ ਤੁਸੀਂ ਬਤੌਰ ਨਿਰਦੇਸ਼ਕ ਲਿਆ ਰਹੇ ਹੋ।
ਜੀ।
ਅਤੇ ਤੁਸੀਂ ਜਿਵੇਂ ਤੁਹਾਡਾ ਆਉਣ ਜਾਣ ਬਾਘੇ ਪੁਰਾਣੇ ਨਾਲ ਜਿਹੜਾ ਤੁਹਾਡਾ ਲਗਾਅ ਹੈਗਾ, ਅਤੇ ਇਹਦੇ ਵਿੱਚ ਤੁਹਾਨੂੰ ਹੁਣ ਅੱਗੇ ਜਿਹੜੇ ਤੁਸੀਂ ਤੁਹਾਡੀ ਕੀ ਮਤਲਬ ਸੋਚ ਰਹੇ ਹੈਗੇ ਵੀ ਅੱਗੇ ਦੂੰ ਅੱਗੇ ਜਾ ਕੇ ਤੁਸੀਂ ਕੀ ਕਰੋਗੇ ਹੋਰ?
ਫਿਲਹਾਲ ਹਜੇ ਤੱਕ ਤਾਂ ਸਾਡੀ ਕੋਸ਼ਿਸ਼ ਫਿਲਮ ਦੇ ਵਿੱਚ ਹੀ ਸੀ ਕਿ ਅਸੀਂ ਫਿਲਮ ਇੱਕ ਬਣਾਈਏ, ਕਿਉਂਕਿ ਜੇ ਜੋ ਚੀਜ਼ ਤੁਹਾਨੂੰ ਆਉਂਦੀ ਆ, ਤੁਹਾਨੂੰ ਉਹੀ ਕਰਨੀ ਚਾਹੀਦੀ ਆ ਸਭ ਤੋਂ ਪਹਿਲਾਂ। ਜੇ ਸਾਨੂੰ ਇਹ ਚੀਜ਼ ਆਉਂਦੀ ਆ, ਅਸੀਂ ਜ਼ਰੂਰ ਇਸ ਦੇ ਵਿੱਚ ਅੱਗੇ ਜਾਣਾ ਚਾਹੁੰਦੇ ਸੀ। ਤਾਂ ਮੇਰੇ ਨਾਲ ਹੋਰ Punjab 'ਚ ਮੇਰੇ ਸਾਥੀ ਸੀ, ਮੇਰੇ ਮਿੱਤਰ ਨੇ ਕਰਤਾਰਪੁਰ ਤੋਂ, ਨਡਾਲੋਂ ਪਿੰਡ ਤੋਂ, ਜਲੰਧਰ ਤੋਂ, ਸਾਰਿਆਂ ਦੀ ਬੜੇ ਲੰਬੇ ਸਮੇਂ ਤੋਂ ਕੋਸ਼ਿਸ਼ ਸੀ ਅਤੇ ਸਭ ਇਸ ਕੰਮ 'ਚ ਹੀ ਜੁਟੇ ਸੀ। ਅਤੇ ਸਾਨੂੰ ਖੁਸ਼ੀ ਆ ਕਿ ਅਸੀਂ ਹੁਣ ਇੱਕ ਮੂਵੀ ਬਣਾਈ ਆ, ਉਸ ਤੋਂ ਬਾਅਦ ਦੂਸਰੀ ਮੂਵੀ ਬਣਾਈ ਆ ਅਤੇ ਸਾਨੂੰ ਕਾਮਯਾਬੀ ਮਿਲੇ। ਕੋਸ਼ਿਸ਼ ਸਾਡੀ ਇਹੀ ਆ ਅਤੇ ਫਿਊਚਰ ਦੇ ਵਿੱਚ ਵੀ ਅਸੀਂ ਫਿਲਮਸ ਕਰਾਂਗੇ। ਅਤੇ ਪਰ ਜਿਵੇਂ ਤੁਸੀਂ ਕਹਿੰਦੇ ਆ Baghapurana, ਤਾਂ ਆਪਣਾ ਸ਼ਹਿਰ ਤਾਂ ਨਹੀਂ ਛੱਡਿਆ ਜਾਂਦਾ ਹੁੰਦਾ, ਤਾਂ ਅਖੀਰ ਨੂੰ ਵਾਪਸ ਤਾਂ ਇੱਥੇ ਹੀ ਆਉਣਾ। ਅਤੇ ਮੂਵੀਜ਼ ਜ਼ਰੂਰ ਅਸੀਂ ਕਰਦੇ ਰਵਾਂਗੇ, ਪਰ ਜੋ Baghapurana ਦੇ ਵਿੱਚ ਆਉਣਾ ਹੈ, ਇੱਥੇ ਆ ਕੇ ਜੋ ਕੰਮ ਕਰਨਾ ਹੈ, ਉਹ ਜ਼ਿਆਦਾ ਜ਼ਰੂਰੀ ਆ, ਕਿਉਂਕਿ ਪਰਿਵਾਰ ਨਾਲ ਜੁੜੀਆਂ ਚੀਜ਼ਾਂ ਨੂੰ ਆਪਾਂ ਨਹੀਂ ਛੱਡ ਸਕਦੇ।
ਬਰਾੜ ਸਾਹਿਬ, ਜਿਵੇਂ ਤੁਹਾਡੇ ਫਾਦਰ ਸਾਹਿਬ ਹੈ ਬਰਾੜ ਸਾਹਿਬ, ਉਹ ਐਜੂਕੇਸ਼ਨ ਡਿਪਾਰਟਮੈਂਟ ਨਾਲ ਵੀ ਜੁੜੇ ਹੋਏ ਆ, ਜਿਵੇਂ ਉਹਨਾਂ ਨੇ ਸਕੂਲ ਤੁਹਾਡਾ ਚਲਾਇਆ ਹੋਇਆ ਹੈਗਾ।
ਹਾਂਜੀ। ਜੀ। ਜੀ ਜੀ।
ਕੀ ਕਦੇ ਤੁਹਾਡੇ ਦੇ ਮਾਈਂਡ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਆਈ ਹੈ ਵੀ ਜਿਹੜੇ ਤੁਹਾਡੇ ਸਕੂਲ ਦੇ ਵਿੱਚ ਵੀ ਕੋਈ ਇਸ ਤਰ੍ਹਾਂ ਦਾ ਵਿਸ਼ਾ ਲਿਆ ਕੇ ਜਿਹੜੇ ਬੱਚਿਆਂ ਨੂੰ ਹੁਣੇ ਤੋਂ ਥੋੜ੍ਹਾ ਕੁਛ ਟ੍ਰੇਨਡ ਕੀਤਾ ਜਾਵੇ, ਕੋਈ ਤੁਸੀਂ ਇਹ ਸੋਚਿਆ ਹੈਗਾ?
ਜੀ ਬਿਲਕੁਲ। ਆਪਣੇ ਕੀ ਹੈ ਕਿ ਬਹੁਤ ਤੇਜ਼ੀ ਨਾਲ ਇਸ ਵਕਤ ਹਰ ਕੋਈ ਬਦਲ ਰਿਹਾ ਹੈ ਇੰਟਰਨੈਟ ਦੇ ਆਉਣ ਦੇ ਨਾਲ। ਤਾਂ ਮੈਂ ਇਹ ਨਹੀਂ ਕਹਿੰਦਾ ਕਿ ਸਕੂਲ ਦੇ ਵਿੱਚ ਇੰਟਰਨੈਟ ਹੀ ਲਾਗੂ ਕਰ ਦੇਣਾ ਚਾਹੀਦਾ, ਪਰ ਹਰ ਸੰਸਥਾ ਇੱਕ ਵਧੀਆ ਤਰੀਕੇ ਦੀ ਪੜ੍ਹਾਈ ਦੇ ਰਹੀ ਆ ਬੱਚਿਆਂ ਨੂੰ ਅੱਜ ਕੱਲ੍ਹ। ਤਾਂ ਪਰ ਇੱਕ ਬਹੁਤ ਵੱਡੀ ਪ੍ਰੋਬਲਮ ਭਾਰਤ ਦੇ ਵਿੱਚ ਹੁਣ ਤੱਕ ਰਹੀ ਆ, ਸਾਨੂੰ ਵੀ ਰਹੀ ਆ, ਕਿ ਸਾਨੂੰ ਕਲੀਅਰ ਨਹੀਂ ਹੁੰਦਾ ਇੱਕ ਸਮੇਂ 'ਤੇ ਆ ਕੇ ਕਿ ਅਸੀਂ ਕਿਹੜੀ ਲਾਈਨ ਚੂਜ਼ ਕਰਨੀ ਆ। ਅਤੇ ਜੋ ਸ਼ਾਇਦ ਬਾਹਰਲੇ ਮੁਲਕਾਂ ਦੇ ਵਿੱਚ, ਅਬਰੋਡ ਦੇ ਵਿੱਚ ਬੱਚਿਆਂ ਨੂੰ ਬਹੁਤ ਛੇਤੀ ਕਲੀਅਰ ਹੋ ਜਾਂਦਾ ਹੈ ਕਿ ਉਹ ਕਿਹੜੇ ਵਿਸ਼ੇ 'ਚ ਅੱਗੇ ਜਾਣਾ ਚਾਹੁੰਦੇ ਆ। ਇਹ ਚੀਜ਼ਾਂ ਬੱਚਿਆਂ ਨੂੰ ਜੇ ਅਸੀਂ ਉਹਨਾਂ ਦਾ ਇੱਕ ਖਾਸ ਹੁਨਰ ਆ ਉਹ ਬਚਪਨ ਤੋਂ ਹੀ ਪਛਾਣ ਲਈਏ, ਕੱਢਦੇ ਆਈਏ, ਅਖੀਰ ਤੱਕ ਉਹਨਾਂ ਨੂੰ ਪਤਾ ਹੋਵੇ ਕਿ ਮੈਂ ਇਸ ਚੀਜ਼ ਲਈ ਹੀ ਹਾਂ ਤਾਂ ਮੈਂ ਇਸ 'ਚ ਅੱਗੇ ਜਾਣਾ ਹੈ, ਤਾਂ ਹਰ ਬੱਚਾ ਸ਼ਾਇਦ ਕਾਮਯਾਬ ਹੋਊਗਾ। ਇਨਵਾਇਰਮੈਂਟ ਦੇ ਨਾਲ ਜੁੜੀਆਂ ਚੀਜ਼ਾਂ, ਜੇ ਫਾਰਮਿੰਗ ਅਸੀਂ ਉਹਨਾਂ ਨੂੰ ਸਕੂਲ ਦੇ ਵਿੱਚ ਹੀ ਕਰਵਾਈਏ ਛੋਟੇ ਪੱਧਰ 'ਤੇ, ਉਹਨਾਂ ਨੂੰ ਪਤਾ ਹੋਵੇ ਕਿ ਰੁੱਖਾਂ ਨੂੰ ਖਤਮ ਨਹੀਂ ਹੋਣ ਦੇਣਾ। ਤਾਂ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਨੇ ਜੋ ਵਿਸ਼ੇ ਅਸੀਂ ਉਹਨਾਂ ਨੂੰ ਦੇ ਸਕਦੇ ਹਾਂ ਜਨਰਲ ਨੌਲੇਜ ਦੇ ਥਰੂ। ਅਤੇ ਮੇਰੀ ਕੋਸ਼ਿਸ਼ ਆ ਕਿ ਇਹ ਜ਼ਰੂਰ ਦਿੱਤੀ ਜਾਊਗੀ ਜਲਦੀ ਹੀ, ਬੱਚਿਆਂ ਦੇ ਨਾਲ ਇਹ ਚੀਜ਼ਾਂ ਸਾਂਝੀਆਂ ਕੀਤੀਆਂ ਜਾਣਗੀਆਂ ਕਿ ਉਹਨਾਂ ਨੂੰ ਪਤਾ ਹੋਵੇ ਹਰ ਚੀਜ਼ ਦਾ। ਕਿ ਇਹ ਵੀ ਆ ਕਿ ਜੋ ਅਸੀਂ ਕਾਲਜ ਦੇ ਵਿੱਚ ਹੁੰਦੇ ਹਾਂ, ਸਕੂਲ 'ਚ ਹੁੰਦੇ ਹਾਂ, ਅਸੀਂ ਇੱਕ ਵੱਖਰੀ ਦੁਨੀਆ 'ਚ ਹੁੰਦੇ ਹਾਂ, ਇੱਕ ਵੱਖਰਾ ਮਾਹੌਲ ਹੁੰਦਾ ਹੈ, ਸੁਪਨੇ ਹੀ ਹੁੰਦੇ ਆ। ਜਦੋਂ ਬਾਹਰ ਨਿਕਲਦੇ ਹਾਂ ਉਦੋਂ ਪਤਾ ਲੱਗਦਾ ਹੈ ਕਿ ਕੁਝ ਹੋਰ ਹੀ ਚੱਲ ਰਿਹਾ ਹੈ ਸਮਾਜ ਦੇ ਵਿੱਚ, ਦੁਨੀਆ ਦੇ ਵਿੱਚ। ਹਰ ਸਟੂਡੈਂਟ ਨੂੰ ਸਾਹਮਣਾ ਕਰਨਾ ਪੈਂਦਾ ਹੈ, ਤਾਂ ਬਹੁਤ ਹੀ ਜ਼ਿਆਦਾ ਸਟੂਡੈਂਟ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ ਆ ਇਸ ਕਾਰਨ। ਅਤੇ ਜੇ ਉਹਨਾਂ ਨੂੰ ਪਤਾ ਹੈ ਕਿ ਅਸੀਂ ਕਿਸ ਚੀਜ਼ ਲਈ ਤਿਆਰ ਹੋਣਾ, ਤਾਂ ਸ਼ਾਇਦ ਇਹ ਪ੍ਰੋਬਲਮ ਉਹਨਾਂ ਨੂੰ ਨਹੀਂ ਆਊਗੀ।
ਤੁਸੀਂ ਨੌਜਵਾਨਾਂ ਨੂੰ ਕੀ ਆਪਣੇ ਵੱਲੋਂ ਸੰਦੇਸ਼ ਦੇਵੋਗੇ, ਜਿਵੇਂ ਤੁਸੀਂ ਫਿਲਮ ਲਾਈਨ 'ਚ ਵੀ ਆਏ ਹੈਗੇ ਆ ਤੇ ਉਹਨਾਂ ਨੂੰ ਤੁਸੀਂ ਹੋਰ ਜਿਹੜੀਆਂ ਲਾਹਨਤਾਂ ਦੇ ਵਿੱਚ ਵੜੇ ਹੋਏ ਆ ਨੌਜਵਾਨ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਵੋਗੇ ਵੀ ਜਿਹੜੇ ਉਹ ਇਹੋ ਜਿਹੀਆਂ ਲਾਹਨਤਾਂ ਤੋਂ ਦੂਰ ਹੋ ਕੇ ਤੇ ਇੱਕ ਆਪਦਾ ਕੰਮ ਵੀ ਕਰ ਸਕਦੇ?
ਜੀ, ਜੀ ਜੀ ਜੀ, ਜਿਹੜੀ ਅਸੀਂ ਫਿਲਮਸ ਬਣਾ ਰਹੇ ਹਾਂ, ਸਭ ਤੋਂ ਮੇਨ ਇਹ ਹੈ ਕਿ ਫਿਲਮਸ ਐਂਟਰਟੇਨਮੈਂਟ ਦਾ ਸਾਧਨ ਤਾਂ ਹੈ, ਪਰ ਅਸਲ 'ਚ ਲੋਕਾਂ ਦੀ ਲੋਕਾਂ ਨਾਲ ਗੱਲ ਆ। ਜੇ ਲੋਕ ਉਸ ਨੂੰ ਧਿਆਨ ਨਾਲ ਦੇਖਣ ਤਾਂ ਅਸੀਂ ਦੋਨਾਂ ਫਿਲਮਾਂ ਦੇ ਵਿੱਚ, ਦੋਨਾਂ ਮੂਵੀਜ਼ 'ਚ ਇਹੀ ਸੰਦੇਸ਼ ਦਿੱਤਾ ਹੈ ਜੋ ਨੌਜਵਾਨਾਂ ਨੂੰ ਸ਼ਾਇਦ ਜ਼ਰੂਰ ਕਿਤੇ ਨਾ ਕਿਤੇ ਉਹਨਾਂ ਦੇ ਨਾਲ ਜੁੜਦਾ ਹੋਊਗਾ, ਉਹਨਾਂ ਤੋਂ ਸਮਝਣਗੇ, ਸਿੱਖਣਗੇ, ਲਾਗੂ ਆਪਣੇ ਆਪ 'ਤੇ ਕਰਨਗੇ। ਉਹ ਇੱਕ ਜਾਂ ਦੋ ਫਿਲਮਾਂ ਨਹੀਂ ਕਰ ਸਕਦੀਆਂ, ਉਹਦੇ ਲਈ ਹਰੇਕ ਨੂੰ ਕੋਸ਼ਿਸ਼ ਕਰਨੀ ਪਊਗੀ, ਪੂਰੇ ਸਮਾਜ ਨੂੰ ਕੋਸ਼ਿਸ਼ ਕਰਨੀ ਪਊਗੀ। ਹਾਂ, ਜਿਹਨੇ ਗਲਤ ਚੀਜ਼ਾਂ 'ਚ ਆਪਣੇ ਹੁਣ ਨੌਜਵਾਨ ਚਲੇ ਗਏ ਆ, ਉਹ 'ਚ ਉਹਨਾਂ ਨੂੰ ਬਾਹਰ ਆਉਣਾ ਚਾਹੀਦਾ। ਇਹ ਮੈਂ ਸੰਦੇਸ਼ ਤਾਂ ਜ਼ਰੂਰ ਦਊਂਗਾ, ਪਰ ਉਹਦੇ ਲਈ ਸਾਨੂੰ ਕੰਮ ਵੀ ਕਰਨਾ ਪੈਣਾ। ਸਿਰਫ ਸੰਦੇਸ਼ ਦਿੱਤੇ ਨਾਲ ਕੁਛ ਵੀ ਚੇਂਜ ਨਹੀਂ ਹੁੰਦਾ। ਤਾਂ ਅਸੀਂ ਫਿਲਮਸ ਦੇ ਥਰੂ ਤਾਂ ਕਰ ਰਹੇ ਹਾਂ, ਤਾਂ ਸਾਡੀ ਕੋਸ਼ਿਸ਼ ਆ ਅਸੀਂ ਫਿਲਮ ਤੋਂ ਬਿਨਾਂ ਹੋਰ ਵੀ ਬਹੁਤ ਕੋਸ਼ਿਸ਼ਾਂ ਕਰਾਂਗੇ ਜਿਹਦੇ ਨਾਲ ਸਾਡਾ Punjab, ਭਾਰਤ ਅਤੇ ਪੂਰੀ ਦੁਨੀਆ ਬਦਲਣੀ ਚਾਹੀਦੀ ਆ ਅਤੇ ਬਦਲੂਗੀ ਵੀ।
ਬਰਾੜ ਸਾਹਿਬ, ਜੁਗਨੀ ਹੱਥ ਨਾ ਆਵੇ ਜਿਹੜੀ ਫਿਲਮ ਹੈਗੀ ਹੈ, ਕਿੱਥੇ ਕਿੱਥੇ ਰਿਲੀਜ਼ ਹੋ ਰਹੀ ਹੈ 17 ਫਰਵਰੀ?
ਇਹ ਫਿਲਹਾਲ Punjab ਦੇ ਵਿੱਚ ਰਿਲੀਜ਼ ਹੋ ਰਹੀ ਹੈ ਅਤੇ Kawela ਮੂਵੀ ਵੀ ਅਸੀਂ Punjab 'ਚ ਹੀ ਕਰਾਂਗੇ। ਜੇ ਇਹ ਸਾਨੂੰ ਚੰਗਾ ਹੁੰਗਾਰਾ ਪੰਜਾਬੀਆਂ ਵੱਲੋਂ ਮਿਲਦਾ ਹੈ, ਸਾਡੇ ਸਰੋਤਿਆਂ ਵੱਲੋਂ ਮਿਲਦਾ ਹੈ, ਤਾਂ ਅਸੀਂ ਇਸ ਨੂੰ ਫਿਰ ਅਬਰੋਡ ਵੀ ਲੈ ਕੇ ਜਾਵਾਂਗੇ। ਫਿਲਹਾਲ ਸਾਡਾ ਦਿੱਲੀ ਅਤੇ Punjab, ਹਿਮਾਚਲ ਦੇ ਵਿੱਚ ਪਲਾਨ ਹੈ ਇਹਨਾਂ ਨੂੰ ਰਿਲੀਜ਼ ਕਰਨ ਦਾ।
ਇਹ ਸਨ ਅਮਨ ਬਰਾੜ ਜੀ, ਜੋ ਕਿ ਕਸਬਾ Baghapurana ਤੋਂ ਸਟੱਡੀ ਕਰਕੇ ਬੰਬੇ ਤੱਕ ਗਏ, ਜਿੱਥੇ ਉਹਨਾਂ ਨੇ ਜਾ ਕੇ ਆਪਣੀ ਡਿਗਰੀ ਹਾਸਲ ਕੀਤੀ ਬਤੌਰ ਨਿਰਦੇਸ਼ਕ। ਸਾਨੂੰ ਉਮੀਦ ਹੈਗੀ ਆ ਵੀ ਇਹ Baghapurana ਦਾ ਨਾਮ ਜਿਹੜਾ ਪੂਰੇ ਵਰਲਡ ਦੇ ਵਿੱਚ ਚਮਕਾਉਣਗੇ ਤੇ ਇੱਕ ਵਧੀਆ ਨਿਰਦੇਸ਼ਕ ਦੇ ਰੂਪ ਦੇ ਵਿੱਚ ਵਰਲਡ ਦੇ ਵਿੱਚ ਸਾਹਮਣੇ ਆਉਣਗੇ। ਤੇ ਮੈਂ ਤਾਂ ਇਹੀ ਉਮੀਦ ਕਰੂੰਗਾ, ਸੱਚੇ ਪਾਤਸ਼ਾਹ ਇਹਨਾਂ ਨੂੰ ਤਰੱਕੀ ਬਖਸ਼ੇ ਤੇ ਵਧੀਆ ਢੰਗ ਨਾਲ ਤੇ ਵਧੀਆ ਸੁਨੇਹਾ ਦੇਣ ਵਾਲੀਆਂ ਫਿਲਮਾਂ ਇਹ ਬਣਾਉਣ, ਜੋ ਕਿ Punjab ਦੇ ਵਿਗੜਦੇ ਮਾਹੌਲ ਨੂੰ ਸਹੀ ਕਰਨ ਵਾਸਤੇ ਇਹ ਸਹਾਈ ਆਉਣ। ਤੇ ਮੈਂ ਸਮੂਹ ਸਾਰੇ ਦਰਸ਼ਕਾਂ ਨੂੰ ਬੇਨਤੀ ਕਰੂੰਗਾ, ਆਉਣ ਵਾਲੀ 17 ਫਰਵਰੀ ਨੂੰ ਜੋ ਕਿ ਆਪਣੇ Baghapurana ਦੇ ਲੋਕਲ ਹੀ ਅਮਨ ਬਰਾੜ ਜੀ ਆ, ਉਹਨਾਂ ਵੱਲੋਂ ਨਿਰਦੇਸ਼ਿਤ ਕੀਤੀ ਹੋਈ ਜੁਗਨੀ ਹੱਥ ਨਾ ਆਵੇ ਫਿਲਮ ਰਿਲੀਜ਼ ਹੋ ਰਹੀ ਹੈ ਤੇ ਆਪਾਂ ਸਾਰੇ ਉਸ ਫਿਲਮ ਨੂੰ ਸਹਿਯੋਗ ਦੇਣ ਲਈ, ਫਿਲਮ ਉੱਪਰ ਚੱਕਣ ਲਈ, ਆਪਣਾ ਉੱਪਰ ਸੁਨੇਹਾ ਦੇਣ ਲਈ ਲੋਕਾਂ ਦੇ ਵਿੱਚ, ਤੇ ਸਾਰੇ ਆਪਾਂ ਉਹਨੂੰ ਦੇਖੀਏ। ਤੇ ਮੈਂ ਆਸ ਕਰਦਾ ਵੀ ਤੁਸੀਂ ਇਸ ਸੁਨੇਹਾ ਨੂੰ ਜ਼ਰੂਰ ਮੰਨੋਗੇ।
ਜੀ, ਬਹੁਤ ਬਹੁਤ ਧੰਨਵਾਦ ਇਹ ਪ੍ਰੋਗਰਾਮ ਦੇਖਣ ਦੇ ਲਈ ਅਤੇ ਮੈਨੂੰ ਉਮੀਦ ਹੈ ਕਿ ਤੁਸੀਂ ਇਹਨਾਂ ਮੂਵੀਜ਼ ਨੂੰ ਜ਼ਰੂਰ ਦੇਖੋਗੇ। Jugni Hath Kise Na Auni ਅਤੇ Kawela ਦੋਨੋਂ ਹੀ ਤੁਹਾਡਾ ਮਨੋਰੰਜਨ ਵੀ ਕਰਨਗੀਆਂ ਅਤੇ ਜੇ ਤੁਹਾਨੂੰ ਸੰਦੇਸ਼ ਦੇ ਵਿੱਚੋਂ ਖੁਆਇਸ਼ ਹੈ ਤਾਂ ਸੰਦੇਸ਼ ਨਾਲ ਜ਼ਰੂਰ ਭਰੀਆਂ ਨੇ ਫਿਲਮਾਂ। ਸ਼ੁਕਰੀਆ।
Audio Jungle.